ਆਪਣੀਆਂ ਜਿਹੜੀਆਂ ਜਾਇਦਾਦਾਂ ਐਨ ਆਰ ਆਈਆਂ ਨੂੰ ਕਹਿਣਾ, ਇੱਥੋਂ ਵੇਚੋ, ਕੈਨੇਡਾ ਜਾਂ ਆਪਣੇ ਜਾਓ ਬਾਹਰ, ਉੱਥੇ ਜਾ ਕੇ ਖਰੀਦੋ, ਉੱਥੇ ਕੰਮ ਚਲਾਓ ਆਪ। ਦੇਖੋ, ਫੇਰ ਵੀ ਮੋਹ ਆ ਪੰਜਾਬ ਨਾਲ, ਇੱਥੇ ਜੰਮੇ ਪਲੇ ਆ, ਦਿਲ ਕਰਦਾ ਵੀ ਵਾਪਸ ਆਈਏ, ਕਿਉਂਕਿ ਜ਼ਿੰਦਗੀ ਬਚਪਨ ਦਾ ਸਾਰਾ ਇੱਥੇ ਹੀ ਗੁਜ਼ਾਰਿਆ ਅਸੀਂ। ਉਹ ਸੁਣਦੇ ਹੀ ਨਹੀਂ ਜੀ ਕੋਈ। ਭਗਵੰਤ ਮਾਨ ਨੂੰ ਸੋਚਣਾ ਚਾਹੀਦਾ ਵੀ ਮੈਂ ਇਹਨਾਂ ਦੀ ਮਦਦ ਕਰਾਂ। ਗੁਰਪ੍ਰੀਤ ਗੁਰੀ ਆ, ਉਹਦੇ ਨਾਲ ਸਾਡੀ ਮਤਲਬ ਜਾਣ ਪਛਾਣ ਹੋਈ। ਹਰਮੀਤ ਸਿੰਘ ਪਠਾਨ ਮਾਜਰਾ MLA ਮੌਜੂਦਾ ਜੋ ਆਮ ਪਾਰਟੀ ਦਾ, ਉਹਦੀ ਵਾਈਫ ਆ। ਸਾਡੀ ਕੋਠੀ ਖਾਲੀ ਸੀਗੀ ਤੇ ਸਾਡੇ ਕੇਸ ਵੀ ਮੇਰੇ ਚੱਲਦੇ ਸੀਗੇ ਮੇਰੇ ਭਤੀਜੇ ਦੇ ਨਾਲ। ਅਸੀਂ ਉਹਦੀ ਵਜ੍ਹਾ ਕਰਕੇ ਅਸੀਂ ਉਹ ਜਿਹੜੀ ਸਿਸਟਰ ਲਾਭਾ, ਉਹਨੇ ਕਹਿਤਾ ਵੀ ਤੁਹਾਡੀ ਕੋਠੀ ਖਾਲੀ ਆ, ਵੀ ਇਹਨੂੰ ਤੁਸੀਂ ਫਟਾਲ ਲਓ, ਨਾਲੇ ਤੁਹਾਡੇ ਕੇਸ ਲੜੂਗੀ। ਔਰ ਅਸੀਂ ਉਹ ਇਹਨੂੰ ਪਾਵਰ ਆਫ ਅਟਾਰਨੀ ਦੇਤੀ ਜੀ, ਕੋਠੀ ਮਤਲਬ ਦੇਤੀ ਇਹਨੂੰ ਵੀ ਸਾਡੀ ਕੋਠੀ ਦੇਖਭਾਲ ਕਰੂਗੀ। ਜਿਹੜੀ ਮਾਸਟਰਮਾਈਂਡ ਆ, ਇਹ ਗੁਰਪ੍ਰੀਤ ਗੁਰੀ ਆ। ਕੋਠੀ ਦੇ ਕਾਗਜ਼ ਡੁਪਲੀਕੇਟ ਕਾਗਜ਼ ਬਣਾ ਕੇ ਮੇਰੀ ਕੋਠੀ ਤੇ ਕਬਜ਼ਾ ਕਰੀ ਬੈਠੀ। ਛੇ ਬੰਦੇ ਆ ਜੀ, ਆ ਸਾਰਾ ਗੈਂਗ ਆ, ਲਿਖਿਆ ਹੋਇਆ ਮੇਰਾ ਰਿਪੋਰਟ ਦੇ ਵਿੱਚ। ਉਹ ਸਾਈਨ ਕੀਤੇ ਹੋਏ ਜੀ, ਜਦ ਹੀ ਸਾਈਨ ਕੀਤੇ ਹੋਏ ਤੇ ਮੇਰੇ ਨਾਲ ਰਲਦੀ ਨਹੀਂ ਮੇਰੇ ਸਿਗਨੇਚਰਾਂ ਨਾਲ। ਅਸੀਂ ਸੀਐਮ ਭਗਵੰਤ ਮਾਨ ਕੋਲੇ ਜਾ ਚਲੇ ਗਏ ਆ, ਹਰ ਹਰਮੀਤ ਪਠਾਨ ਮਾਜਰਾ ਨੂੰ ਮਿਲੇ ਆ, ਆਪਣੇ ਹਾਕਮ ਸਿੰਘ ਠੇਕੇਦਾਰ ਰਾਏਕੋਟ ਆ, ਉਹਨੂੰ ਮਿਲ ਕੇ ਆਏ ਆ ਜੀ। S P, D S P, I G, N R I ਥਾਣਾ, ਸਾਰਿਆਂ ਦੇ ਅਸੀਂ ਜਾ ਕੇ ਮਤਲਬ ਮਿਹਨਤ ਕਰ ਚੁੱਕੇ ਹਾਂ ਤੇ ਲੈਟਰ ਦੇ ਚੁੱਕੇ ਹਾਂ। ਫੋਰਸ ਲੈ ਕੇ ਆਏ ਸੀਗੇ, ਅੰਦਰ ਸੀ ਇਹ, ਜਿੰਦਾ ਅੰਦਰੋਂ ਲਾਇਆ ਹੋਇਆ ਸੀਗਾ ਗੇਟ ਨੂੰ। ਕਹਿੰਦੀ ਮਾਲਕ ਨੇ ਉਹਨਾਂ ਦਾ ਜਿੰਦਾ ਲਾਇਆ ਹੋਇਆ, ਮੈਂ ਮੈਨੂੰ ਅੰਦਰ ਮਤਲਬ ਮੈਂ ਅੰਦਰ ਬੈਠੀ ਹਾਂ, ਉਹੀ ਖੋਲਣਗੇ ਜਿੰਦਾ। ਮੈਂ ਕਿਹਾ ਮਾਲਕ ਤਾਂ ਮੈਂ ਆ। ਕਹਿੰਦੀ ਨਹੀਂ, ਮਾਲਕ ਤਾਂ ਹੁਣ ਹੋਰ ਆ।
ਗੁਰਪ੍ਰੀਤ ਗੁਰੀ ਉਹਨਾਂ ਦੀ ਤੁਸੀਂ ਗੱਲ ਕਰ ਰਹੇ ਹੋ, ਜਿਹੜੇ ਕਿ ਪਠਾਨ ਮਾਜਰਾ MLA ਉਹਨਾਂ ਦੀ ਵਾਈਫ ਨੇ।
ਹਾਂਜੀ।
ਬਹੁਤ ਵੱਡੇ ਇਲਜ਼ਾਮ ਲਾ ਰਹੇ ਹੋ ਤੁਸੀਂ ਉਹਨਾਂ ਤੇ।
ਆਪਣੀਆਂ ਵੀਡੀਓ ਵੀ ਦਿਖਾ ਲਈਆਂ ਉਹਦੇ ਪਠਾਨ ਮਾਜਰੇ ਦੀਆਂ, ਟਾਇਲਟ ਤੇ ਬੈਠੇ ਨੰਗੇ ਦੀਆਂ ਫੋਟੋਆਂ ਪਾਈਆਂ ਹੋਈਆਂ ਇਹਦੀਆਂ। ਇੱਕ ਪਰਸੈਂਟ ਵੀ ਸਾਨੂੰ ਇਹ ਤੇ ਸ਼ੱਕ ਨਹੀਂ ਸੀਗੀ ਵੀ ਇਹ ਸਾਡੇ ਨਾਲ ਇਸ ਤਰ੍ਹਾਂ ਕਰੂ। ਇਹਨੂੰ ਖਰਚਾ ਅਸੀਂ ਦਿੰਦੇ ਸੀਗੇ, ਕੋਈ ਕੋਠੀ ਦਾ ਕਿਰਾਇਆ ਨਹੀਂ ਸੀ ਦਿੰਦੇ। ਇਹਦੀ ਬੇਟੀ ਆ, ਉਹ ਸਾਡੇ ਕੋਲੇ ਪੜ੍ਹਨ ਗਈ ਆ, ਮਹੀਨਾ ਰਹੀ ਆ, ਮਹੀਨਾ ਮੇਰੇ ਬੇਟੇ ਨੇ ਉੱਥੇ ਪੂਰਾ ਟੋਰਾਂਟੋ ਘੁਮਾਇਆ ਉਹਨੂੰ ਤੇ ਖਰਚਾ ਦਿੱਤਾ, ਰਾਸ਼ਨ ਪਾਣੀ ਛੱਡ ਕੇ ਆਇਆ ਬੈਰੀ, ਉਹ ਬੈਰੀ ਪੜ੍ਹਦੀ ਆ, ਬੈਰੀ ਜਾ ਕੇ ਛੱਡ ਕੇ ਆਇਆ ਤੇ ਸਾਰਾ ਰਾਸ਼ਨ ਪਾਣੀ ਦੇ ਕੇ ਆਇਆ, ਲੈਪਟਾਪ ਲੈ ਕੇ ਦਿੱਤਾ। ਤਿੰਨ ਸੌ ਡਾਲਰ ਸਾਡੇ ਮੰਨ ਲੈ ਨੌਲੇਜ ਤੋਂ ਬਗੈਰ ਉਹ ਉਹਨੂੰ ਦਿੰਦਾ ਰਿਹਾ।
ਤੁਸੀਂ ਆ ਕੇ ਉਹਨਾਂ ਨਾਲ ਗੱਲ ਨਹੀਂ ਕੀਤੀ? ਤੁਹਾਡੀ ਬੇਟੀ ਬਣੀ ਹੋਈ ਹੈ, ਵੀ ਉਹਨੂੰ ਸਮਝਾਓ ਵੀ ਯਾਰ ਤੁਸੀਂ ਐਵੇਂ ਨਾ ਕਰੋ, ਵੀ ਤੁਸੀਂ ਸਾਡੀ ਕੋਠੀ ਤੇ ਕਬਜ਼ਾ ਕਰੀ ਜਾਂਦੇ ਹੋ।
ਉਹ ਤਾਂ ਦਬਕੇ ਮਾਰਦੀ ਆ, ਮੇਰੇ ਬੇਟੇ ਦੇ ਮਗਰ ਪਈ ਰਹੀ ਆ। ਕਹਿੰਦੀ ਮੈਂ ਜੇ ਹੁਣ ਤੂੰ ਅੱਜ ਆ ਗਿਆ, ਜੇ ਹੁਣ ਆਇਆ ਮੈਂ ਤੇਰੇ ਗੋਲੀ ਮਾਰ ਦੂੰ। ਮੈਂ ਵੀ ਲੁਕ ਲੁਕ ਕੇ ਕਦੇ ਕਿਸੇ ਦੀ ਰਾਤ ਕੱਟਦਾ, ਕਦੇ ਪਤਾ ਪਤਾ ਨਾ ਲੱਗਦੇ ਵੀ ਮੇਰੀ ਮਤਲਬ ਇਹ ਟਰੇਸ ਕਰ ਲੈਂਦੀ ਆ ਮੋਬਾਈਲ ਮੇਰਾ।
ਲੋਕੇਸ਼ਨ।
ਸਪੈਸ਼ਲ ਆਇਆ ਮੈਂ, ਵੋਟ ਪਾ ਕੇ ਗਿਆ ਇਹਨਾਂ ਨੂੰ। ਮੇਰੇ ਭਾਈ ਸੀਗੇ, ਬ੍ਰਦਰ ਆ ਮੇਰੇ, ਹੋਰ ਆ ਸਾਰਾ ਜਿਹੜੀ ਸਾਡੀ ਫੈਮਿਲੀ ਆ, ਸਾਰਿਆਂ ਨੂੰ ਕਿਹਾ ਵੀ ਤੁਸੀਂ ਝਾੜੂ ਨੂੰ ਵੋਟ ਪਾਓ। ਪਰ ਸਾਨੂੰ ਇਹ ਨਹੀਂ ਸੀ ਪਤਾ ਵੀ ਇਹ ਇਸ ਤਰ੍ਹਾਂ ਕਰਨਗੇ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily India News ਤੇ ਮੈਂ ਪ੍ਰਹਲਾਦ ਸੰਗੇਲੀਆ। N R Is ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਗਏ ਨੇ। N R Is ਨੂੰ ਪੰਜਾਬ ਸਰਕਾਰ ਇਹ ਕਹਿ ਰਿਹਾ ਹੈ ਕਿ ਉਹ ਪੰਜਾਬ ਦੇ ਵਿੱਚ ਆਉਣ ਤੇ ਇੱਥੇ ਇਨਵੈਸਟਮੈਂਟ ਕਰਨ, ਪਰ ਕੁਝ N R Is ਅਜਿਹੇ ਵੀ ਨੇ ਜਿਨ੍ਹਾਂ ਨੂੰ ਇਨਸਾਫ ਲੈਣ ਦੇ ਲਈ ਦਰ-ਦਰ ਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ ਨੇ। ਸਾਡੇ ਨਾਲ ਇਸ ਵੇਲੇ ਸਟੂਡੀਓ ਦੇ ਵਿੱਚ ਮੌਜੂਦ ਨੇ ਨਛੱਤਰ ਸਿੰਘ। ਨਛੱਤਰ ਸਿੰਘ N R I ਨੇ ਤੇ ਇਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਲੁਧਿਆਣਾ ਡਿਸਟ੍ਰਿਕਟ ਲੁਧਿਆਣਾ ਦੇ ਵਿੱਚ ਉਹਨਾਂ ਦੀ ਕੋਠੀ ਹੈ ਜਿਸ ਦੇ ਉੱਪਰ ਕਬਜ਼ਾ ਕੀਤਾ ਹੋਇਆ ਹੈ, ਪਰ ਉਸ ਨੂੰ ਛੁਡਾਉਣ ਦੇ ਲਈ ਇਹਨਾਂ ਨੂੰ ਹਰ ਥਾਂ ਤੋਂ ਜਿਹੜਾ ਹੈ ਆਸ਼ਵਾਸਨ ਦਿੱਤਾ ਜਾ ਰਿਹਾ ਹੈ, ਪਰ ਸਿੱਧੇ ਰਾਹੇ ਜਾਂ ਕੋਈ ਕਾਰਵਾਈ ਜੋ ਹੈ ਉਹ ਨਹੀਂ ਕੀਤੀ ਜਾ ਰਹੀ। ਸਾਡੇ ਨਾਲ ਗੱਲਬਾਤ ਕਰਾਂਗੇ। ਪਹਿਲਾਂ ਤਾਂ ਸਵਾਗਤ ਹੈ ਤੁਹਾਡਾ Daily India News ਦੇ ਵਿੱਚ ਨਛੱਤਰ ਸਿੰਘ ਜੀ। ਨਛੱਤਰ ਸਿੰਘ ਜੀ, ਕੌਣ ਲੋਕ ਨੇ ਜਿਨ੍ਹਾਂ ਨੇ ਤੁਹਾਡੀ ਕੋਠੀ ਦੇ ਉੱਪਰ ਕਬਜ਼ਾ ਕੀਤਾ ਹੋਇਆ?
ਇਹ ਜੀ ਦੋ ਸਾਲ ਪਹਿਲਾਂ ਦੀ ਗੱਲ ਆ। ਗੁਰਪ੍ਰੀਤ ਗੁਰੀ ਆ, ਉਹਦੇ ਨਾਲ ਸਾਡੀ ਮੰਨ ਲੈ ਜਾਣ ਪਛਾਣ ਹੋਈ।
ਗੁਰਪ੍ਰੀਤ ਗੁਰੀ ਲੇਡੀ ਹੈ ਕੋਈ?
ਹਾਂ, ਗੁਰਪ੍ਰੀਤ ਲੇਡੀ ਆ ਜੀ, ਉਹ ਪਠਾਨ ਮਾਜਰਾ ਜਿਹੜਾ ਹਰਜੀਤ ਸਿੰਘ HarmeetSinghPathanmajra M L A ਮੌਜੂਦਾ ਜੋ ਆਮ ਪਾਰਟੀ ਦਾ, ਉਹਦੀ ਵਾਈਫ ਆ। ਤੇ ਉਹਨੂੰ ਅਸੀਂ, ਸਾਡੇ ਰਿਸ਼ਤੇਦਾਰ ਸੀਗੇ, ਮੇਰੇ ਬੇਟੇ ਦੀ ਸਿਸਟਰ ਇਨ ਲਾ ਸੀ, ਉਹਦੀ ਬੇਟੀ ਤੇ ਇਹਦੀ ਬੇਟੀ ਗੁਰਪ੍ਰੀਤ ਕੌਰ ਦੀ, ਇਹ ਇਹ ਸਕੂਲ 'ਚ ਪੜ੍ਹਦੀਆਂ ਸੀਗੀਆਂ। ਉਹ ਇੱਕ ਦੂਜੇ ਨੂੰ ਇਸ ਤਰ੍ਹਾਂ ਉਹਨਾਂ ਦੀ ਇੰਟਰੋਡਕਸ਼ਨ ਹੋਈ ਆ। ਤੇ ਸਾਡੀ ਕੋਠੀ ਖਾਲੀ ਸੀਗੀ ਤੇ ਸਾਡੇ ਕੇਸ ਵੀ ਮੇਰੇ ਚੱਲਦੇ ਸੀਗੇ ਮੇਰੇ ਭਤੀਜੇ ਦੇ ਨਾਲ। ਅਸੀਂ ਉਹਦੀ ਵਜ੍ਹਾ ਕਰਕੇ ਅਸੀਂ ਉਹ ਜਿਹੜੀ ਸਿਸਟਰ ਇਨ ਲਾ ਉਹਨੇ ਕਹਿਤਾ ਵੀ ਤੁਹਾਡੀ ਕੋਠੀ ਖਾਲੀ ਆ, ਵੀ ਇਹਨੂੰ ਤੁਸੀਂ ਬਿਠਾ ਲਓ, ਨਾਲੇ ਤੁਹਾਡੇ ਕੇਸ ਲੜੂਗੀ। ਉਹ ਅਸੀਂ ਉਹ ਇਹਨੂੰ ਪਾਵਰ ਆਫ ਅਟਾਰਨੀ ਦੇਤੀ ਜੀ, ਕੋਠੀ ਮਤਲਬ ਦੇਤੀ ਇਹਨੂੰ ਵੀ ਸਾਡੀ ਕੋਠੀ ਦੇਖਭਾਲ ਕਰੂਗੀ। ਦੋ ਸਾਲ ਹੁਣ ਤੱਕ ਤਾਂ ਠੀਕ ਰਹੀ। ਆਹ ਫਰਵਰੀ ਦੇ ਵਿੱਚ ਇਹਦੇ ਐਫੀਡੇਵਿਟ ਮੇਰੇ ਨਾਂ ਤੇ ਕਢਵਾਏ ਹੋਏ ਨੇ ਛੇ ਤਰੀਕ ਦੇ, ਤੇ ਉਹਦੇ ਜਾਲੀ ਸਾਈਨ ਕਰਕੇ ਸਾਰੇ ਕਾਗਜ਼ ਇਹਨੇ ਕਾਰਵਾਈ ਕੀਤੀ ਹੋਈ ਆ। ਹੋਰ ਅਰਵਿੰਦ ਕੁਮਾਰ ਆ, ਉਹਨੇ ਮੇਰੇ ਕੋਲੋਂ ਕੋਠੀ ਖਰੀਦੀ ਹੈ, ਕਾਗਜ਼ਾਂ ਦੇ ਵਿੱਚ ਖਰੀਦੀ ਹੋਈ ਹੈ ਇਕਤਾਲੀ ਲੱਖ ਦੀ। ਫਿਰ ਅੱਗੇ ਉਹਨੇ ਹਰਜੀਤ ਸਿੰਘ ਆਪਣੇ ਚੌਂਕੀ ਮੰਨਦਾ ਹੈਗਾ, ਉਹਨੇ ਉਹਨੇ ਖਰੀਦ ਲਈ। ਹੁਣ ਇਹ ਜਿਹੜੀ ਮਾਸਟਰਮਾਈਂਡ ਆ ਇਹ ਗੁਰਪ੍ਰੀਤ ਗੁਰੀ ਆ। ਜਿਹੜੇ ਬੰਦੇ ਆਏ ਆ, ਨਾ ਤਾਂ ਇਹਨੇ ਪੁਲਿਸ ਨੂੰ ਰਿਪੋਰਟ ਕੀਤੀ ਆ ਵੀ ਘਰੇ ਬੰਦੇ ਆ ਗਏ ਸਾਡੇ ਮੇਰੇ, ਬਈ ਇਹਨਾਂ ਨੂੰ ਇੱਥੋਂ ਕੱਢੋ। ਇਹ ਮਤਲਬ ਰਲੀ ਹੋਣ ਕਰਕੇ ਉਹਨਾਂ ਨਾਲ ਗੱਠ ਤੁੰਬ ਕਰਕੇ ਮਤਲਬ ਮੇਰੀ ਕੋਠੀ ਦੇ ਕਾਗਜ਼ ਡੁਪਲੀਕੇਟ ਕਾਗਜ਼ ਬਣਾ ਕੇ ਮੇਰੀ ਕੋਠੀ ਤੇ ਕਬਜ਼ਾ ਕਰੀ ਬੈਠੀ ਆ, ਨਾਲ ਉਹ ਬੰਦੇ ਬੈਠੇ ਨੇ।
ਤੁਹਾਨੂੰ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਤੁਹਾਡੀ ਕੋਠੀ ਤੇ ਕਬਜ਼ਾ ਹੋ ਗਿਆ?
ਸਾਨੂੰ ਡੇਢ ਕੁ ਮਹੀਨਾ ਪਹਿਲਾਂ ਮੇਰੇ ਬੇਟੇ ਦਾ ਦੋਸਤ ਸੀ ਇੱਥੇ, ਉਹਨੇ ਦੱਸਿਆ ਵੀ ਤੁਹਾਡੀ ਇਸ ਤਰ੍ਹਾਂ ਮਤਲਬ ਕੋਠੀ ਦੇ ਕਾਗਜ਼ ਤਿਆਰ ਕਰਵਾ ਕੇ ਇਹ ਜਨਾਨੀ ਆ ਜਿਹੜੀ ਇਹ ਗੁਰਪ੍ਰੀਤ ਗੁਰੀ, ਇਹ ਤੁਹਾਡੀ ਕੋਠੀ ਤੇ ਕਬਜ਼ਾ ਕਰਵਾ ਰਹੀ ਆ। ਤੇ
ਤੁਹਾਡਾ ਫਸਟ ਰਿਐਕਸ਼ਨ ਕੀ ਸੀ, ਪਹਿਲਾ ਕਦਮ ਕੀ ਸੀ ਜਦੋਂ ਤੁਹਾਨੂੰ ਇਹ ਸਭ ਪਤਾ ਲੱਗਿਆ ਤਾਂ?
ਉਹ ਕਾਗਜ਼ ਲੈ ਕੇ ਆਇਆ ਜੀ ਇੱਥੇ ਸਾਰੇ, ਉਹਨੇ ਆ ਕੇ ਦਿਖਾ ਲਏ ਵੀ ਆਹ ਤੂੰ ਕੀ ਕਰ ਰਹੀ ਆ ਸਾਡੇ ਨਾਲ। ਉਦੋਂ ਹੈ ਨਹੀਂ ਸੀਗਾ ਕੋਠੀ ਦੇ ਵਿੱਚ ਇਹਦਾ ਕੋਈ ਸੱਦਿਆ ਹੋਇਆ।
ਕਿੰਨੇ ਬੰਦੇ ਨੇ, ਕੌਣ ਨੇ ਉਹ?
ਪੰਜ ਛੇ ਬੰਦੇ ਆ ਜੀ, ਆ ਸਾਰਾ ਗੈਂਗ ਆ ਲਿਖਿਆ ਹੋਇਆ ਮੇਰਾ ਰਿਪੋਰਟ ਦੇ ਵਿੱਚ।
ਹੂੰ
ਇਹਨਾਂ ਨੇ ਰਲ ਕੇ ਸਾਰਿਆਂ ਨੇ ਗਵਾਹੀਆਂ ਪਾਈਆਂ ਹੋਈਆਂ ਨੇ, ਸਾਈਨ ਕੀਤੇ ਹੋਏ ਨੇ, ਐਫੀਡੇਵਿਟ ਕਢਵਾਏ ਹੋਏ ਨੇ, ਵਕੀਲਾਂ ਕੋਲੋਂ ਟੈਸਟ ਕਰਵਾਇਆ ਹੋਇਆ। ਇਸ ਤਰ੍ਹਾਂ ਜਾਲੀ ਮਾਲਾ ਕਾਗਜ਼ ਬਣਾਈ ਫਿਰਦੀ ਆ।
ਓਰੀਜਨਲ ਕਾਗਜ਼ ਤੁਹਾਡੇ ਕੋਲੋਂ ਆ?
ਓਰੀਜਨਲ ਤਾਂ ਸਾਡੇ ਕੋਲੇ ਜੀ, ਇਹ ਸਾਰੇ ਡੁਪਲੀਕੇਟ ਉਹਦੇ ਉਹਦੇ ਬਣਾਏ ਹੋਏ ਨੇ, ਅਸੀਂ ਆ ਕੇ ਕੋਰਟ ਚੋਂ ਕਢਾਏ ਆ।
ਇਹ ਜਿਹੜੇ ਕਾਗਜ਼ ਨੇ ਓਰੀਜਨਲ? ਤੁਹਾਡੇ ਜਿਹੜੇ ਡਾਕੂਮੈਂਟ ਲੱਗੇ ਨੇ ਜੀ, ਐਫੀਡੇਵਿਟ ਉਹਨਾਂ ਨੇ ਬਣਾਇਆ ਹੈਗਾ, ਤੁਸੀਂ ਕਹਿੰਦੇ ਪਏ ਹੋ ਵੀ ਇਹ ਤੁਹਾਡੇ ਨਾਮ ਦਾ ਜਾਲੀ ਉਹ ਬਣਾਇਆ ਹੋਇਆ ਐਫੀਡੇਵਿਟ ਹੈ, ਉਹਦੇ ਵਿੱਚ ਡਾਕੂਮੈਂਟੇਸ਼ਨ ਜਾਂ ਸਾਈਨ ਸੂਈਨ ਵੀ ਤਾਂ ਹੋਏ ਹੋਣੇ ਉਹ?
ਹਾਂਜੀ, ਉਹ ਸਾਈਨ ਕੀਤੇ ਹੋਏ ਜੀ, ਜਾਲੀ ਸਾਈਨ ਕੀਤੇ ਹੋਏ ਨੇ, ਮੇਰੇ ਨਾਲ ਰਲਦੀ ਨਹੀਂ ਮੇਰੇ ਸਿਗਨੇਚਰਾਂ ਨਾਲ।
ਹੂੰ
ਹਾਂਜੀ,
ਫਿਰ ਹੁਣ ਤੁਸੀਂ ਕਿੱਥੇ ਕਿੱਥੇ ਇਹ ਕੰਪਲੇਂਟ ਹੈ ਕੀਤੀ ਹੋਈ ਹੈ?
ਅਸੀਂ ਸਾਰੀ ਜਗ੍ਹਾ ਧੱਕੇ ਖਾ ਹਟੇ ਆ ਜੀ। ਅਸੀਂ ਸੀਐਮ ਭਗਵੰਤ ਮਾਨ ਕੋਲੇ ਜਾ ਚਲੇ ਗਏ ਆ, ਹਰ ਹਰਮੀਤ ਪਠਾਨ ਮਾਜਰਾ ਨੂੰ ਮਿਲੇ ਆ, ਆਪਣੇ ਹਾਕਮ ਸਿੰਘ ਠੇਕੇਦਾਰ ਰਾਏਕੋਟ ਆ ਉਹਨੂੰ ਮਿਲ ਕੇ ਆਏ ਆ ਜੀ।
ਹੂੰ
S P, D S P, I G, N R I ਥਾਣਾ, ਸਾਰਿਆਂ ਦੇ ਅਸੀਂ ਜਾ ਕੇ ਮਤਲਬ ਮਿਹਨਤ ਕਰ ਚੁੱਕੇ ਹਾਂ ਤੇ ਲੈਟਰ ਦੇ ਚੁੱਕੇ ਹਾਂ, ਚਿੱਠੀਆਂ ਪਾ ਚੁੱਕੇ ਹਾਂ ਇਹਨਾਂ ਨੂੰ।
ਪਰ ਕੀ ਕਿਹਾ ਉਹਨਾਂ ਨੇ?
ਕਹਿੰਦੇ ਜੀ ਕਰਦੇ ਆ ਸਿਗਨੇਚਰ, ਕਹਿੰਦੇ ਟੈਲੀ ਹੋਣਗੇ ਤੁਹਾਡੇ। ਉਹ ਵੀਹ ਦਿਨ ਹੋ ਗਏ ਸਿਗਨੇਚਰ ਭੇਜਣ ਨੂੰ, ਹਲੇ ਤੱਕ ਟੈਲੀ ਹੋ।
ਨਹੀਂ ਚਲੋ ਸਿਗਨੇਚਰ ਤਾਂ ਇੱਕ ਇਹ ਗੱਲ ਰਹੀ ਕਿ ਉਹ ਚੈੱਕ ਕਰਨਗੇ ਕਿ ਅਸਲੀ ਹੈ ਜਾਂ ਨਕਲੀ ਹੈ, ਪਰ ਪਹਿਲ ਦੇ ਆਧਾਰ ਤੇ ਉਹਨਾਂ ਵੱਲੋਂ ਕੋਈ ਸਟੈਪ ਨਹੀਂ ਚੁੱਕਿਆ ਗਿਆ।
ਹਾਂ
ਤੁਹਾਡੀ ਜਿਹੜੀ ਜੋ ਤੁਸੀਂ ਦਾਅਵਾ ਕਰ ਰਹੇ ਹੋ ਕਿ ਕੋਠੀ ਤੇ ਕਬਜ਼ਾ ਕੀਤਾ ਕੀਤਾ ਹੋਇਆ, ਉਸ ਨੂੰ ਉਹਦੇ ਵਿੱਚੋਂ ਜਿਹੜੇ ਬੰਦੇ ਹੈਗੇ ਨੇ ਉਹਨਾਂ ਨੂੰ ਬਾਹਰ ਕੱਢਣ, ਕੋਠੀ ਤੁਹਾਡੀ ਖਾਲੀ ਕਰਨ ਜਾਂ ਕੁਝ ਇਸ ਤਰੀਕੇ ਨਾਲ ਕੋਈ ਇੰਸਟਰਕਸ਼ਨ ਦਿੱਤੀਆਂ ਹੋਣ?
ਨਹੀਂ ਜੀ, ਕੋਈ ਨਹੀਂ ਆਇਆ। ਇੱਕ ਦਿਨ ਮੇਰੇ ਨਾਲ ਆਏ ਸੀਗੇ ਕੋਠੀ 'ਚ, ਫੋਰਸ ਲੈ ਕੇ ਆਏ ਸੀਗੇ, ਅੰਦਰ ਸੀ ਇਹ, ਜਿੰਦਾ ਅੰਦਰੋਂ ਲਾਇਆ ਹੋਇਆ ਸੀਗਾ ਗੇਟ ਨੂੰ। ਕਹਿੰਦੀ ਮਾਲਕ ਨੇ ਉਹਨਾਂ ਦਾ ਜਿੰਦਾ ਲਾਇਆ ਹੋਇਆ, ਮੈਂ ਮੈਨੂੰ ਅੰਦਰ ਮਤਲਬ ਮੈਂ ਅੰਦਰ ਬੈਠੀ ਹਾਂ, ਉਹੀ ਖੋਲਣਗੇ ਜਿੰਦਾ। ਮੈਂ ਕਿਹਾ ਮਾਲਕ ਤਾਂ ਮੈਂ ਆ। ਕਹਿੰਦੀ ਨਹੀਂ, ਮਾਲਕ ਤਾਂ ਹੁਣ ਹੋਰ ਆ, ਤੂੰ ਦੀ ਮਾਲਕ, ਤੇਰੇ ਕੋਲੋਂ ਤਾਂ ਅਸੀਂ ਕੋਠੀ ਖਰੀਦ ਲਈ। ਮੈਂ ਕਿਹਾ ਮੈਂ ਤਾਂ ਨਾ ਕਿਤੇ ਸਾਈਨ ਕੀਤੇ ਆ, ਨਾ ਲੈਣਾ ਨਾ ਤੁਹਾਡੇ ਕੋਲੋਂ ਪੈਸੇ ਲਏ ਆ, ਤੂੰ ਮੈਨੂੰ ਕਿਵੇਂ ਕਹਿੰਦੀ ਆ ਵੀ ਮੈਂ ਤੁਹਾਡੇ ਕੋਲੋਂ ਕੋਠੀ ਖਰੀਦ ਲਈ।
ਗੁਰਪ੍ਰੀਤ ਗੁਰੀ ਉਹਨਾਂ ਦੀ ਤੁਸੀਂ ਗੱਲ ਕਰ ਰਹੇ ਹੋ, ਜਿਹੜੇ ਕਿ ਪਠਾਨ ਮਾਜਰਾ MLA ਉਹਨਾਂ ਦੀ ਵਾਈਫ ਨੇ, ਬਹੁਤ ਵੱਡੇ ਇਲਜ਼ਾਮ ਲਾ ਰਹੇ ਹੋ ਤੁਸੀਂ ਉਹਨਾਂ ਤੇ।
ਹਾਂਜੀ, ਉਹ ਦੂਸਰੀ ਵਾਈਫ ਹੈ ਜੀ, ਇਲਜ਼ਾਮ ਕਿਉਂ ਲਾਉਣਾ, ਉਹਦਾ ਕੇਸ ਚੱਲਦਾ ਜੀ। ਉਹ ਸਾਰੇ ਮੈਨੂੰ ਕਾਗਜ਼ ਦਿਖਾ ਲਿਆ, ਆਪਣੀਆਂ ਵੀਡੀਓ ਵੀ ਦਿਖਾ ਲਈਆਂ ਉਹਦੇ ਪਠਾਨ ਮਾਜਰੇ ਦੀਆਂ, ਟਾਇਲਟ ਤੇ ਬੈਠੇ ਨੰਗੇ ਦੀਆਂ ਫੋਟੋਆਂ ਪਾਈਆਂ ਹੋਈਆਂ ਇਹਦੀਆਂ, ਉਹ ਵੀ ਦਿਖਾ ਲਈਆਂ ਮੈਨੂੰ।
ਉਹ ਤਾਂ ਉਹ ਤਾਂ ਚਲੋ ਇਹਨਾਂ ਦੀਆਂ ਕਾਫੀ ਪਿਕਚਰਸ ਸੋਸ਼ਲ ਮੀਡੀਆ ਤੇ ਵੀ ਇਹਨਾਂ ਨੇ ਕਾਫੀ ਡਿਸਪਿਊਟ ਚੱਲਦਾ ਰਿਹਾ ਪਠਾਨ ਮਾਜਰਾ ਤੇ ਉਹਨਾਂ ਦੀ ਵਾਈਫ ਦਾ, ਤੇ ਤੁਹਾਨੂੰ ਇਸ ਦੀ ਜਾਣਕਾਰੀ ਪਹਿਲਾਂ ਦੀ ਨਹੀਂ ਸੀ ਵੀ ਇਸ ਤਰੀਕੇ ਨਾਲ ਹੋ ਸਕਦਾ ਹੈ ਵੀ ਤੁਹਾਡੀ ਕੋਠੀ ਤੇ ਕਬਜ਼ਾ ਹੋ ਸਕਦਾ ਹੈ?
ਹਾਂਜੀ,
ਕੁਝ ਅਜਿਹਾ ਤੁਹਾਨੂੰ ਅੰਦੇਸ਼ਾ ਸੀ?
ਨਹੀਂ ਸਾਨੂੰ ਬਿਲਕੁਲ ਇਹ ਤੇ ਕੋਈ ਇੱਕ ਪਰਸੈਂਟ ਵੀ ਸਾਨੂੰ ਇਹ ਤੇ ਸ਼ੱਕ ਨਹੀਂ ਸੀਗੀ ਵੀ ਇਹ ਸਾਡੇ ਨਾਲ ਇਸ ਤਰ੍ਹਾਂ ਕਰੂ, ਕਿਉਂਕਿ ਇਹਨੂੰ ਖਰਚਾ ਅਸੀਂ ਦਿੰਦੇ ਸੀਗੇ, ਕੋਈ ਕੋਠੀ ਦਾ ਕਿਰਾਇਆ ਨਹੀਂ ਸੀ ਦਿੰਦੇ। ਇਹਦੀ ਬੇਟੀ ਆ, ਉਹ ਸਾਡੇ ਕੋਲੇ ਪੜ੍ਹਨ ਗਈ ਆ, ਮਹੀਨਾ ਰਹੀ ਆ, ਮਹੀਨਾ ਮੇਰੇ ਬੇਟੇ ਨੇ ਉੱਥੇ ਪੂਰਾ ਟੋਰਾਂਟੋ ਘੁਮਾਇਆ ਉਹਨੂੰ।
ਤੇ ਖਰਚਾ ਦਿੱਤਾ, ਰਾਸ਼ਨ ਪਾਣੀ ਛੱਡ ਕੇ ਆਇਆ ਬੈਰੀ, ਉਹ ਬੈਰੀ ਪੜ੍ਹਦੀ ਆ, ਬੈਰੀ ਜਾ ਕੇ ਛੱਡ ਕੇ ਆਇਆ ਤੇ ਸਾਰਾ ਰਾਸ਼ਨ ਪਾਣੀ ਦੇ ਕੇ ਆਇਆ, ਲੈਪਟਾਪ ਲੈ ਕੇ ਦਿੱਤਾ। ਤਿੰਨ ਸੌ ਡਾਲਰ ਸਾਡੇ ਮੰਨ ਲੈ ਨੌਲੇਜ ਤੋਂ ਬਗੈਰ ਉਹ ਉਹਨੂੰ ਦਿੰਦਾ ਰਿਹਾ ਵੀ ਮੇਰੀ ਮੈਂ ਮੇਰੀ ਭਾਣਜੀ ਆ, ਮੈਂ ਇਹਦਾ ਮਾਮਾ ਲੱਗਦਾ।
ਤੁਹਾਡੀ ਕੁੜੀ ਬਣੀ ਹੋਈ ਸੀ ਉਹ, ਬੇਟੀ ਬਣੀ ਹੋਈ?
ਇਹ ਬੇਟੀ ਬਣੀ ਬਣੀ ਹੋਈ ਆ ਜਿਹੜੀ ਗੁਰਪ੍ਰੀਤ ਗੁਰੀ ਆ, ਉਹ ਬੇਟੀ ਬਣੀ ਹੋਈ ਆ। ਉਹਦੀ ਜਿਹੜੀ ਕੁੜੀ ਆ ਉਹ ਉਹਨੂੰ ਮਾਮਾ ਕਹਿੰਦੀ ਸੀ ਮੇਰੇ ਬੇਟੇ ਨੂੰ,
ਹੂੰ
ਬੇਟੇ ਦੀ ਭੈਣ ਬਣੀ ਹੋਈ ਆ। ਰੱਖੜੀ ਬਣਾ ਕੇ ਆਈ ਆ ਉੱਥੇ ਨਾਨਕਸਰ ਜਾ ਕੇ ਬਈ ਮੈਂ ਤੁਹਾਡੇ ਨਾਲ ਕਦੇ ਦਗਾ ਨਹੀਂ ਕਰੂੰ, ਮੈਂ ਤੇਰੀ ਮਦਦ ਕਰੂੰ, ਕੇਸਾਂ ਦੇ ਵਿੱਚ ਮੈਂ ਲੜੂ, ਮੈਂ ਪੈਸੇ ਵੀ ਨਹੀਂ ਲੈਣੇ ਤੇਰੇ ਕੋਲੋਂ, ਕਿਉਂ ਤੂੰ ਮੇਰਾ ਭਾਈ ਲੱਗਦਾ, ਰੱਖੜੀ ਬੰਨ ਭਾਈ ਲੱਗਦਾ ਮੇਰਾ।
ਨਹੀਂ, ਕੇਸ ਕਿਉਂ ਲੜੋਗੇ? ਉਹ ਵਕੀਲ ਹੈ ਕੋਈ, ਕੀ ਨੇ ਉਹ ਉਹਦੇ ਕੋਲ?
ਉਹ ਉਹਨੂੰ ਪਾਵਰ ਅਟਾਰਨੀ ਦਿੱਤੀ ਸੀ ਅਟੈਂਡ ਕਰਨ ਲਈ, ਹੋਰ ਕੋਈ ਹੈ ਨਹੀਂ ਸੀਗਾ ਵੀ ਸਾਡੇ ਕੇਸ ਅਟੈਂਡ ਕਰਦੀ ਰਹੀ, ਜਦ ਜਦੋਂ ਤਰੀਕ ਪੈਂਦੀ ਆ ਤਰੀਕ ਅਟੈਂਡ ਕਰ ਲਈ, ਵਕੀਲ ਤਾਂ ਨਹੀਂ ਆ ਉਹ।
ਤੁਸੀਂ ਆ ਕੇ ਉਹਨਾਂ ਨਾਲ ਗੱਲ ਨਹੀਂ ਕੀਤੀ? ਤੁਹਾਡੀ ਬੇਟੀ ਬਣੀ ਹੋਈ ਹੈ, ਵੀ ਉਹਨੂੰ ਸਮਝਾਓ ਵੀ ਯਾਰ ਤੁਸੀਂ ਐਵੇਂ ਨਾ ਕਰੋ, ਵੀ ਤੁਸੀਂ ਸਾਡੀ ਕੋਠੀ ਤੇ ਕਬਜ਼ਾ ਕਰੀ ਜਾਂਦੇ ਹੋ।
ਉਹ ਹੁਣ ਜੀ ਜਿਹੜੀ ਇੱਕ ਗੁੰਡੀ ਮੈਂ ਕਹਿ ਸਕਦਾ ਉਹਨੂੰ ਵੀ ਉਹਨੇ ਹੁਣ ਕੀ ਸਾਡੀ ਸੁਣਨੀ ਆ, ਜਾਂ ਕੋਠੀ ਤੇ ਕਬਜ਼ਾ ਕੋਈ ਕਿਹਾ ਉਹਨੂੰ ਬਥੇਰਾ, ਕਹਿੰਦੀ ਮੈਂ ਜਾਂਦੀ ਅੱਠਾਂ ਦਿਨਾਂ ਅੱਠਾਂ ਦਿਨਾਂ ਬਾਅਦ ਮੈਂ ਚਲੀ ਜਾਊਂ, ਕੋਈ ਸਮਾਨ ਨਹੀਂ ਚੱਕਿਆ। ਉਹ ਤਾਂ ਦਬਕੇ ਮਾਰਦੀ ਆ, ਮੇਰੇ ਬੇਟੇ ਦੇ ਮਗਰ ਪਈ ਰਹੀ ਆ। ਕਹਿੰਦੀ ਮੈਂ ਜੇ ਹੁਣ ਤੂੰ ਅੱਜ ਆ ਗਿਆ, ਜੇ ਹੁਣ ਆਇਆ ਮੈਂ ਤੇਰੇ ਗੋਲੀ ਮਾਰ ਦੂੰ। ਮੈਂ ਵੀ ਲੋਕ ਲੋਕ ਕੇ ਕਦੇ ਕਿਸੇ ਦੀ ਰਾਤ ਕਰਦਾ, ਕਦੇ ਪਤਾ ਪਤਾ ਨਾ ਲੱਗਦੇ ਵੀ ਮੇਰੀ ਮਤਲਬ ਇਹ ਟਰੇਸ ਕਰ ਲੈਂਦੀ ਆ ਮੋਬਾਈਲ ਮੇਰਾ, ਫਿਰ ਮੈਨੂੰ ਕਦੇ ਹੋਰ ਸ਼ਿਫਟ ਕਰਨਾ ਪੈਂਦਾ।
ਲੋਕੇਸ਼ਨ।
ਇਸ ਤਰ੍ਹਾਂ ਮੈਨੂੰ ਮਹੀਨਾ ਹੋ ਗਿਆ ਰੁਲਦੇ ਨੂੰ ਬਾਹਰ, ਮੈਂ ਮੇਰੀ ਮੰਨ ਕੋਈ ਸੁਣਵਾਈ ਨਹੀਂ ਹੋ ਰਹੀ, ਸਾਰੀ ਜਗ੍ਹਾ ਜਾ ਜਾਇਆ ਆ ਮੈਂ।
ਤੁਹਾਨੂੰ ਖਤ ਤੁਹਾਨੂੰ ਖਤਰਾ ਹੈ?
ਮੈਨੂੰ ਖਤਰਾ ਜੀ, ਬਿਲਕੁਲ ਖਤਰਾ, ਮੈਂ ਲਿਖ ਕੇ ਦਿੱਤਾ ਹੋਇਆ, ਮੇਰੀ ਜਾਨ ਨੂੰ ਖਤਰਾ। ਉਹ ਉਹਨੂੰ ਕੀ ਆ, ਉਹਨੂੰ ਪਤਾ ਵੀ ਇਹਦੇ ਮਗਰ ਇਹਦਾ ਬੇਟਾ ਹੀ ਆ, ਬਾਕੀ ਹੋਰ ਹੈ ਨਹੀਂ। ਇੱਥੇ ਤੁਹਾਨੂੰ ਪਤਾ ਹੀ ਆ ਜੇ ਜਿਹੜੇ ਐਨ ਆਰ I ਆ, ਜਿਹੜੇ ਲੋਕ ਆਂਢ ਗੁਆਂਢ, ਅਗਲਾ ਕਹਿੰਦਾ ਇਹਨੇ ਇਹਨੇ ਆਉਣਾ ਚਲੇ ਜਾਣਾ, ਅਸੀਂ ਦੁਸ਼ਮਣੀ ਕਿਉਂ ਲਈਏ ਇਹਦੇ ਨਾਲ।
N R Is ਨਾਲ ਏਡੇ ਵੱਡੇ ਧੱਕੇ ਹੋ ਰਹੇ ਨੇ ਪੰਜਾਬ ਦੇ ਵਿੱਚ, ਤੁਸੀਂ ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਤੁਸੀਂ ਐਕਸਪੈਕਟ ਕੀਤਾ ਸੀ ਪੰਜਾਬ ਸਰਕਾਰ ਕੋਲੋਂ, ਖਾਸ ਤੌਰ ਤੇ ਆਮ ਆਦਮੀ ਪਾਰਟੀ ਕੋਲੋਂ, ਵੀ ਤੁਹਾਨੂੰ ਇਸ ਤਰੀਕੇ ਨਾਲ ਧੱਕੇ ਖਾਣੇ ਪੈਣਗੇ?
ਮੈਂ ਤਾਂ ਜੀ ਖੁਦ ਮਤਲਬ ਆਇਆ ਇਹਨਾਂ ਨੂੰ ਵੋਟ ਸਪੈਸ਼ਲ ਆਇਆ, ਮੈਂ ਵੋਟ ਪਾ ਕੇ ਗਿਆ ਇਹਨਾਂ ਨੂੰ। ਮੇਰੇ ਭਾਈ ਸੀਗੇ, ਬ੍ਰਦਰ ਆ ਮੇਰੇ, ਹੋਰ ਆ, ਸਾਰਾ ਜਿਹੜੀ ਸਾਡੀ ਫੈਮਿਲੀ ਆ, ਸਾਰਿਆਂ ਨੂੰ ਕਿਹਾ ਵੀ ਤੁਸੀਂ ਝਾੜੂ ਨੂੰ ਵੋਟ ਪਾਓ। ਪਰ ਸਾਨੂੰ ਇਹ ਨਹੀਂ ਸੀ ਪਤਾ ਵੀ ਇਹ ਇਸ ਤਰ੍ਹਾਂ ਕਰਨਗੇ, ਵੀ ਲੋਕਾਂ ਦੀਆਂ ਜਾਇਦਾਦਾਂ ਰੁਕਵਾਉਣਗੇ ਗੁੰਡਿਆਂ ਨੂੰ ਕਹਿ ਕੇ। ਹੁਣ ਉਹ ਗੁੰਡੇ ਆ ਜਿਹੜੇ ਬਿਠਾਲੇ ਹੋਏ ਆ, ਕੋਈ ਉਹਨਾਂ ਪੁਲਿਸ ਦਾ ਕੋਈ ਡਰ ਨਹੀਂ ਹੈਗਾ। ਜੇ ਇਹਨਾਂ ਦੇ ਜਿਵੇਂ ਜਗਰਾਉਂ ਕੋਠੀ ਇਹਨਾਂ ਨੇ ਕੀਤੀ, ਲੈ ਤਾਂ ਲਈ, ਕਬਜ਼ਾ ਤਾਂ ਹੋ ਗਿਆ, ਲੇਕਿਨ ਜਿਹੜੇ ਦੂਜੇ ਆ ਉਹਨਾਂ ਤੇ ਕੋਈ ਹਲੇ ਤੱਕ ਕੋਈ ਐਕਸ਼ਨ ਨਹੀਂ ਲਿਆ। ਜੇ ਐਕਸ਼ਨ ਲਿਆ ਹੁੰਦਾ ਇਹਦੇ ਕਦੇ ਜ਼ਰੂਰਤ ਨਹੀਂ ਸੀ ਪੈਣੀ ਮੇਰੀ ਕੋਠੀ ਤੇ ਕਬਜ਼ਾ ਕਰਨ ਦੀ। ਇਹਨਾਂ ਨੂੰ ਸਖਤ ਸਜ਼ਾ ਮਿਲੀ ਹੁੰਦੀ ਉਹਨਾਂ ਬੰਦਿਆਂ ਨੂੰ।
ਤੁਹਾਨੂੰ ਐਨ ਆਰ Is ਨੂੰ ਤਾਂ ਸਰਕਾਰ ਕਹਿੰਦੀ ਹੈ ਪੰਜਾਬ ਦੇ ਵਿੱਚ ਆ ਕੇ ਇਨਵੈਸਟਮੈਂਟ ਕਰੋ।
ਉਹ ਕਹਿੰਦੇ ਹੀ ਇਨਵੈਸਟਮੈਂਟ ਕਰੋ ਜੀ, ਫਿਰ ਉਹ ਹੋਰ ਗੁੰਡੇ ਜੇ ਇਨਵੈਸਟਮੈਂਟ ਕਰਨਗੇ ਉਹਨਾਂ ਦੀ ਰੋਕਣਗੇ, ਜਦ ਉਹਨਾਂ ਦਾ ਰਖਵਾਲੀ ਤਾਂ ਕਰਨੀ ਨਹੀਂ ਇਹਨਾਂ ਨੇ।
ਇਨਵੈਸਟਮੈਂਟ ਕਰਨੀ ਚਾਹੀਦੀ ਹੈ ਪੰਜਾਬ 'ਚ?
ਇਨਵੈਸਟਮੈਂਟ ਮੈਂ ਕਹਿੰਦਾ ਬਿਲਕੁਲ ਨਹੀਂ ਕਰਨੀ ਚਾਹੀਦੀ। ਆਪਣੀਆਂ ਜਿਹੜੀਆਂ ਜਾਇਦਾਦਾਂ ਐਨ ਆਰ ਆਈਆਂ ਨੂੰ ਕਹਿਣਾ ਇੱਥੋਂ ਵੇਚੋ, ਕੈਨੇਡਾ ਜਾਂ ਆਪਣੇ ਜਾਓ ਬਾਹਰ, ਉੱਥੇ ਜਾ ਕੇ ਖਰੀਦੋ, ਉੱਥੇ ਕੰਮ ਚਲਾਓ ਆਪਣਾ।
ਤੁਹਾਡੇ ਜ਼ਿਹਨ 'ਚ ਨਹੀਂ ਕਦੀ ਆਇਆ ਵੀ ਮੈਂ ਪ੍ਰਾਪਰਟੀ ਆਪਣੀ ਵੇਚ ਦਵਾਂ ਜੇ ਮੈਂ ਸ਼ਿਫਟ ਹੀ ਕੈਨੇਡਾ ਹੋ ਗਿਆ ਤਾਂ?
ਨਹੀਂ, ਹੁਣ ਜੀ ਦੇਖੋ ਫੇਰ ਵੀ ਮੋਹ ਆ ਪੰਜਾਬ ਨਾਲ, ਇੱਥੇ ਜੰਮੇ ਪਲੇ ਆ, ਦਿਲ ਕਰਦਾ ਵੀ ਵਾਪਸ ਆਈਏ, ਆ ਕੇ ਆਪ- ਆਪਣੇ ਅਹ, ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਮਿਲੀਏ, ਕਿਉਂਕਿ ਜ਼ਿੰਦਗੀ ਬਚਪਨ ਦਾ ਸਾਰਾ ਇੱਥੇ ਹੀ ਗੁਜ਼ਾਰਿਆ ਅਸੀਂ।
ਹੂੰ
ਮੋਹ ਮੋਹ- ਮੋਹ ਰਹਿੰਦਾ ਪੰਜਾਬ ਦਾ ਆਉ- ਆਉਣ ਦਾ ਸਾਨੂੰ।
ਤੁਸੀਂ ਦੇਸ਼ ਦੀ ਸੇਵਾ ਕੀਤੀ, ਦੇਸ਼ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਜਾ ਕੇ, ਭਾਵੇਂ ਠੰਡ ਹੈ, ਭਾਵੇਂ ਬਰਫ਼ ਹੈ, ਭਾਵੇਂ ਗਰਮੀ ਹੈ, ਤੁਸੀਂ ਨੌਕਰੀ ਕੀਤੀ ਉੱਥੇ, ਦੇਸ਼ ਦੀ ਸੇਵਾ ਕੀਤੀ, ਤੇ ਅੱਜ ਤੁਹਾਨੂੰ ਹੀ ਦਰ-ਦਰ ਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ ਨੇ ਇਨਸਾਫ ਲੈਣ ਲਈ।
ਉਹ ਸੁਣਦੇ ਹੀ ਨਹੀਂ ਜੀ ਕੋਈ ਵੀ ਇਹ। ਮੰਨ ਲਾ ਮੈਂ ਪੰਦਰਾਂ ਸਾਲ ਅਹ, ਦੇਸ਼ ਦੀ ਸੇਵਾ ਕੀਤੀ ਆ, ਮੈਂ ਸੋਚਣਾ ਚਾਹੀਦਾ ਇਹਨਾਂ ਨੂੰ ਬਈ ਮੇ- ਮੇਰੇ ਸੀਐਮ ਭਗਵੰਤ ਮਾਨ ਨੂੰ ਸੋਚਣਾ ਚਾਹੀਦਾ ਬਈ ਮੈਂ ਇਹਨਾਂ ਦੀ ਮਦਦ ਕਰਾਂ। ਉਹਦਾ ਤਾਂ ਇੱਕ ਟੈਲੀਫੋਨ ਐਸਐਸਪੀ ਨੂੰ ਕੀਤਾ ਹੋਵੇ, ਉਹਨਾਂ ਨੂੰ ਬਾਹਰ ਕੱਢਣ, ਮੈਨੂੰ ਅੰਦਰ ਬਿਠਾ ਲੈਣ। ਉਹ ਇਹ- ਇਹ- ਇੰਨਾ ਕ- ਕਰੇ ਨਹੀਂ ਰਹੇ। ਇੰਨੀ ਸਾਡੀ ਪਾਵਰ ਨਹੀਂ ਜੀ, ਪੁਲਿਸ ਦੀ ਪਾਵਰ ਨਹੀਂ ਤਾਂ ਹੋਰ ਕਿਹਦੀ ਪਾਵਰ ਆ?
ਤੁਸੀਂ ਕੀ ਮੰਨਦੇ ਹੋ, ਇਹਦੇ ਪਿੱਛੇ ਕੋਈ ਸਿਆਸੀ ਦਬਾਅ ਹੈਗਾ?
ਲੱਗਦਾ ਤਾਂ ਇਹੀ ਹੈ, ਸਿਆਸੀ ਦਬਾਅ ਲੱਗਦਾ ਜੀ, ਜਿਹੜੇ ਮਤਲਬ ਇੱਕ ਕੋਈ ਕਾਰਵਾਈ ਨਹੀਂ ਉਹਨਾਂ ਤੇ ਕਰ ਰਹੇ। ਨਹੀਂ ਤਾਂ ਕਾਰਵਾਈ ਹੋ- ਹੋਣੀ ਚਾਹੀਦੀ ਹੈ ਜੇ ਸਿਆਸੀ ਦ- ਸਿਆਸੀ ਦਬਾਅ ਨਾ ਹੋਵੇ ਉਹਨਾਂ ਤੇ।
ਤੁਸੀਂ ਕੈਨੇਡਾ ਰਹਿੰਦੇ ਹੋ, ਕੈਨੇਡਾ ਦੇ ਵਿੱਚ ਵੀ ਇਹ ਸਭ ਕੁਝ ਚੱਲਦਾ?
ਨਾ ਜੀ, ਉੱਥੇ ਬਿਲਕੁਲ ਨਹੀਂ ਇਸ ਤਰ੍ਹਾਂ ਹੈਗਾ। ਉੱਥੇ ਤਾਂ ਕੋਈ ਕੰਮ ਅਪਾਇੰਟਮੈਂਟ ਲਓ, ਦੇ ਤਰੀਕ ਦੇ ਦਿੰਦੇ ਨੇ, ਉਹ ਤਰੀਕ ਨੂੰ ਜਾ ਕੇ ਤੁਹਾਡਾ ਮਤਲਬ ਹੱਲ ਹੋਊ। ਕੋਈ ਪ੍ਰਾਪਰਟੀ ਦੇ ਉੱਥੇ ਮ- ਮਤਲਬ ਕਿਸੇ ਕਬਜ਼ਾ ਕੁਬਜ਼ਾ ਨਹੀਂ ਕਿਸੇ ਕਿਸੇ ਦਾ ਨਹੀਂ ਹੁੰਦਾ ਹੈਗਾ।
ਹੁਣ ਤੁਹਾਡੀ ਪ੍ਰਾਪਰਟੀ ਛੁਡਾਉਣ ਵਾਸਤੇ ਸਰਕਾਰ ਕੋਲੋਂ ਕੀ ਮੰਗ ਕਰਦੇ ਪਏ ਹੋ ਤੁਸੀਂ?
ਮੈਂ ਤਾਂ ਕਹਿ- ਬਈ ਉਹਨਾਂ ਨੂੰ ਸਜ਼ਾ, ਫੜੋ ਉਹਨਾਂ ਨੂੰ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਆ, ਸਾਰਿਆਂ ਨੂੰ ਫੜੋ, ਜਿੰਨੇ ਵੀ ਐਫੀਡੇਵਿਟ ਆ, ਹੋਰ ਆ, ਟਾਈਪ ਕੀਤੀ ਆ, ਸਾਈਨ ਕੀਤੇ ਨੇ, ਗਵਾਹ ਬਣੇ ਨੇ, ਉਹਨਾਂ ਨੂੰ ਸਾਰਿਆਂ ਨੂੰ ਫੜ ਕੇ ਉਹਨਾਂ ਨੂੰ ਸਜ਼ਾ ਦਿਓ, ਅੰਦਰ ਕਰੋ ਉਹਨਾਂ ਨੂੰ।
ਹੋਰ ਅਗਲਾ-
ਸਾਨੂੰ ਕੋ- ਸਾਨੂੰ ਕੋ- ਮ- ਮੈਨੂੰ ਕੋ- ਕੋਠੀ ਦੀ ਮ- ਮਤਲਬ ਕਬਜ਼ਾ ਦਿਵਾਉਣ ਮੇਰੇ, ਮੈਂ ਤਾਂ ਇਹੀ ਕਹਿੰਦਾ। ਮੈਂ ਹੁਣ ਧੱਕੇ ਖਾਂਦਾ ਫਿਰਦਾ ਬਾਹਰ ਲੋਕਾਂ ਦੇ, ਕੋਠੀ ਮੇਰੀ ਹੋਵੇ, ਮੂਹਰੇ ਜੀ ਲੰਘਦਾ ਸਾਲਾ ਰੋਣ ਆਉਂਦਾ।
ਜ਼ਮੀਨ ਜਿਹੜੀ ਤੁਸੀਂ ਆਪਣੀ ਖੂਨ ਪਸੀਨੇ ਨਾਲ
ਹਾਂ, ਖੂਨ ਪਸੀਨੇ ਦੀ ਕੋਠੀ ਬਣਾਈ ਆ ਉਹਨੇ, ਮੈਂ ਮੂਹਰੇ ਜੀ ਲੰਘ ਕੇ ਜਾਂਦਾ ਉਹਦੇ ਤੇ ਮੂਹਰੇ ਜੀ ਲੰਘਦਾ ਰੋਣ ਆਉਂਦਾ ਮੈਨੂੰ। ਮੈਂ- ਮੈਂ ਇੱਥੇ ਬੈਠੇ ਉਹਨਾਂ ਦੀ, ਮੈਂ ਲੋਕਾਂ ਦੇ ਘਰੇ ਧੱਕੇ ਖਾਂਦਾ ਫਿਰਦਾ ਹੋਰ ਕਿਤੇ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਰਕਾਰ ਨੂੰ ਮੈਂ ਤਾਂ ਇਹੀ ਕਹੂੰਗਾ ਵੀ ਮੇਰੀ ਕੋਠੀ ਦੇ ਕ- ਮ- ਮਤਲਬ ਇਹਨਾਂ ਨੂੰ ਬਾਹਰ ਕੱਢਿਆ ਜਾਵੇ, ਮੈਨੂੰ ਦਵਾਈ ਜਾਵੇ ਕੋਠੀ।
ਭਰੋਸਾ ਕਿਸੇ ਤੇ ਕਰਨ ਦੀ ਅੱਜ ਦੀ ਡੇਟ ਦੇ ਵਿੱਚ ਹੈਗਾ ਕਿਸੇ ਲੱਗ?
ਕਿਸੇ ਦਾ ਕਿਸੇ ਦੇ ਭਰੋਸਾ ਨਹੀਂ, ਕਿਸੇ ਦੇ ਭਰੋਸਾ ਨਾ ਕਰੋ, ਕੋਈ ਭਰੋਸੇਯੋਗ ਹੈ ਹੀ ਨਹੀਂ ਅੱਜ ਕੱਲ੍ਹ। ਭਾਈ ਦੇ ਵੀ ਭਰੋਸਾ ਨਹੀਂ ਹੈਗਾ, ਕਿਸੇ ਦੇ ਭਰੋਸਾ ਨਹੀਂ ਬਸ।
N R Is ਮਾਮਲਿਆਂ ਦੇ ਮੰਤਰੀ ਨੇ ਕੁਲਦੀਪ ਸਿੰਘ ਧਾਲੀਵਾਲ ਹੋਣਾ, ਉਹਨਾਂ ਨਾਲ ਤੁਹਾਡੀ ਮੁਲਾਕਾਤ ਹੋਈ ਹੈ?
ਉਹਨਾਂ ਨੂੰ ਮੇਰੀ ਬੇ ਪੋਤੀ ਹੈ ਜੀ ਕੈਨੇਡਾ 'ਚ, ਉਹ ਉਹਨੇ ਉਹਨੂੰ ਉਹਨਾਂ ਨੂੰ ਈਮੇਲ ਕੀਤੀ ਆ ਬਈ ਇਸ ਤਰ੍ਹਾਂ ਮੇਰੇ ਦਾਦੇ ਨਾਲ ਧੱਕਾ ਹੋਇਆ। ਉਹਨਾਂ ਨੇ ਭੇਜੀ ਆ, ਲੇਕਿਨ ਇਹਨਾਂ ਨੇ ਕੋਈ ਕਾਰਵਾਈ ਨਹੀਂ ਕਾਰਵਾਈ ਨਹੀਂ ਕੀਤੀ। ਕਹਿੰਦੇ ਤੁਹਾਡਾ ਕੇਸ ਚੱਲਦਾ ਦੂਜਾ ਥਾਣੇ 'ਚ, ਐਨ ਆਰ I ਥਾਣੇ 'ਚ ਨੇ, ਅਸੀਂ ਅਸੀਂ ਨਹੀਂ ਕਰ ਸਕਦੇ ਹੈਗੇ ਜਦ ਕੇਸ ਉੱਧਰ ਚੱਲਦਾ। ਜੇ ਉੱਧਰ ਨਾ ਚੱਲਦਾ ਹੋਇਆ ਅਸੀਂ ਕਾਰਵਾਈ ਕਰਦੇ। ਹੁਣ ਏ ਡੀ ਜੀ ਪੀ ਨੇ ਸਾਨੂੰ ਜਵਾਬ ਦਿੱਤਾ। ਇੱਦਾਂ ਜੀ ਹੁਣ ਸਾਰਿਆਂ ਨੂੰ ਤਾਂ ਰਿਕੁਐਸਟ ਕਰ ਚੁੱਕੇ ਆ, ਦੇ ਦੇਸ਼ ਲਈ ਪੰਦਰਾਂ ਸਾਲ ਲਾ ਕੇ ਆਏ ਆ। ਇਹਦਾ ਸੀ ਐਮ ਜਾਂ ਜਿਹੜੇ ਦੂਜੇ ਅਫਸਰ ਆ ਜਿਨ੍ਹਾਂ ਕੋਲੇ ਮੈਂ ਜਾਂਦਾ, ਉਹਨਾਂ ਨੂੰ ਚਾਹੀਦਾ ਵੀ ਜਦ ਇਹ ਰਿਟਾਇਰਡ ਪਰਸਨ ਆ ਵੀ ਮੈਂ ਅਸੀਂ ਇਹਨਾਂ ਦੀ ਇਹਦੀ ਮਦਦ ਕਰਨੀ ਚਾਹੀਦੀ ਆ, ਜਦ ਕਿ ਕੋਈ ਸੁਣਵਾਈ ਹੈ ਹੀ ਨਹੀਂ। ਜਿਹਦੇ ਕੋਲੇ ਜਾਈਦਾ ਬਸ ਉਹ ਕਹਿ ਕੇ ਬਸ ਹੋ ਜੂ। ਅੱਜ ਮਹੀਨਾ ਹੋ ਗਿਆ, ਡੇਢ ਦੋ ਡੇਢ ਮਹੀਨਾ ਹੋ ਗਿਆ ਮੈਨੂੰ ਆਏ ਨੂੰ, ਕੋਈ ਕਾਰਵਾਈ ਹਾਲੇ ਤੱਕ ਮੈਂ ਤਾਂ ਦੇਖੀ ਨਹੀਂ ਕਾਰਵਾਈ। ਇੱਕ ਦਿਨ ਆਏ ਸੀਗੇ ਮੇਰੇ ਨਾਲ, ਬਸ ਉਹ ਇਹ ਜਨਾਨੀਆਂ ਦੀ ਅਸੀਂ ਇਹਨੂੰ ਹੱਥ ਨਹੀਂ ਪਾ ਸਕਦੇ। ਮੈਂ ਜਨਾਨੀ ਕ੍ਰਾਈਮ ਕਰੀ ਜਾਊਗਾ, ਤੁਸੀਂ ਹੱਥ ਨਹੀਂ ਪਾ ਸਕਦੇ। ਜੇ ਕ੍ਰਾਈਮ ਕਰਦਾ ਉਹਨੂੰ ਫੜੋ, ਉਹਨੂੰ ਲੈ ਕੇ ਜਾ ਸਕਦੇ ਸੀਗੇ, ਮੈਨੂੰ ਕੋਠੀ 'ਚ ਵਾੜ ਸਕਦੇ, ਪਰ ਨਹੀਂ ਕੀਤਾ ਨਹੀਂ ਇਹਨਾਂ ਨੇ।
ਪਠਾਨ ਮਾਜਰਾ ਹੋਣਾ ਤੇ ਉਹਨਾਂ ਦੀ ਵਾਈਫ ਦੇ ਵਿੱਚ ਪਿਛਲੇ ਦਿਨੀ ਕਾਫੀ ਸੋਸ਼ਲ ਮੀਡੀਆ ਤੇ ਡਿਸਪਿਊਟ ਦੀਆਂ ਖਬਰਾਂ ਵੀ ਨਿਕਲ ਕੇ ਸਾਹਮਣੇ ਆਈਆਂ।
ਹਾਂਜੀ,
ਤੁਸੀਂ ਹਰਮੀਤ ਸਿੰਘ ਪਠਾਨ ਮਾਜਰਾ ਨਾਲ ਗੱਲਬਾਤ ਕੀਤੀ?
ਅਸੀਂ ਗਏ ਸੀਗੇ ਜੀ ਚੌਵੀ ਤਰੀਕ ਨੂੰ ਜਲੰਧਰ, ਉਹ ਸਾਨੂੰ ਸੀਐਮ ਦੀ ਕੋਠੀ ਤੋਂ ਬਾਹਰ ਜਾਂਦੇ ਹੋਏ ਮਿਲੇ। ਅਸੀਂ ਉਹਨਾਂ ਨੂੰ, ਮੇਰਾ ਦੋਸਤ ਸੀਗਾ, ਅਸੀਂ ਫੜ ਕੇ ਉਹਨੂੰ ਮਤਲਬ ਰੋਕ ਕੇ ਕਾਰ ਉਹਦੀ, ਉਹਨੇ ਉਹਨੂੰ ਦੱਸਿਆ ਵੀ ਇਸ ਤਰ੍ਹਾਂ ਤੁਹਾਡੀ ਵਾਈਫ ਸਾਡੀ ਕੋਠੀ ਤੇ ਕਬਜ਼ਾ ਕਰੀ ਬੈਠੀ ਆ, ਪਲੀਜ਼ ਸਾਡੀ ਮਦਦ ਕਰੋ।
ਹੂੰ
ਉਹ ਮਦਦ ਤਾਂ ਕੀ ਕਰਨ ਜੀ, ਉਹ ਕਹਿੰਦੇ ਜੋ ਮਰਜ਼ੀ ਕਰੋ ਤੁਸੀਂ, ਮੇਰਾ ਕੋਈ ਉਹਦੇ ਨਾਲ ਸੰਬੰਧ ਨਹੀਂ ਹੈਗਾ। ਮੈਂ ਕਿਹਾ ਜੀ ਤੁਸੀਂ ਪਾਵਰ ਚੋਂ ਤੁਸੀਂ ਕਿਸੇ ਪੁਲਿਸ ਅਫਸਰ ਨੂੰ ਕਹਿ ਸਕਦੇ ਹੋ, ਮਤਲਬ ਕਹਿ ਕੇ ਕਰਵਾ ਸਕਦੇ ਹੋ। ਕਹਿੰਦੇ ਤੁਸੀਂ ਆਪਣੇ ਆਪ ਹੀ ਕਰੋ ਜੀ, ਮਾਰੀ ਸੈਲਫ ਲੈ ਕੇ, ਗੱਲ ਸੁਣੀ ਨਹੀਂ।
ਹੁਣ ਕੋਈ ਉਮੀਦ ਹੈਗੀ ਹੈ ਤੁਹਾਨੂੰ ਤੁਹਾਡੀ ਸੁਣਵਾਈ ਹੋਊਗੀ?
ਉਮੀਦ ਹੈ ਜੀ, ਦੇਖੋ ਹੁਣ ਤੁਹਾਡੇ ਚੈਨਲ ਤੇ ਆਹ ਇੰਟਰਵਿਊ ਦਿੱਤੀ ਆ, ਜੇ ਉਹਨਾਂ ਦੇ ਮਿਹਰ ਮੱਥੇ ਪੈ ਜਾਵੇ, ਮੇਰੀ ਮਦਦ ਕਰ ਦੇਣਾ ਤੇ ਉਹ ਆਸ ਤਾਂ ਹੁੰਦੀ ਆ। ਸੀਐਮ ਭਗਵੰਤ ਮਾਨ ਤੇ ਬਹੁਤ ਆਸ ਆ ਬਈ ਮੇਰਾ ਮਤਲਬ ਕਹਿ ਕੇ ਕਬਜ਼ਾ ਇਹਨਾਂ ਕੋਲੋਂ ਛਡਵਾ ਦੂਗਾ।
ਪਰ ਦੇਖੋ ਜੀ, ਹੁੰਦਾ ਜਾਂ ਨਹੀਂ ਹੁੰਦਾ ਕੋਈ ਪਤਾ ਨਹੀਂ।
ਸੋ ਨਛੱਤਰ ਸਿੰਘ ਹੋਣਾ ਗੱਲਾਂ ਦੇ ਵਿੱਚ ਭਾਵੁਕ ਵੀ ਹੋ ਗਏ, ਕਿਉਂਕਿ ਖੂਨ ਪਸੀਨੇ ਦੇ ਨਾਲ ਇਹਨਾਂ ਵੱਲੋਂ ਉਹ ਕੋਠੀ ਤਿਆਰ ਕੀਤੀ ਗਈ ਸੀ ਤੇ ਹਰ ਦੇ ਜਿਵੇਂ ਬਚਪਨ ਆਪਣਾ ਘਰੇ ਬੀਤਦਾ, ਆਪਣੇ ਜਿਹੜਾ ਥਾਂ ਹੁੰਦੀ ਹੈ, ਜਿਹੜੀ ਦਾਦਿਆਂ ਦੀ ਪਿਤਾ ਦੀ ਜਿਹੜੀ ਥਾਂ ਹੁੰਦੀ ਹੈ, ਉੱਥੇ ਬਚਪਨ ਜਿਵੇਂ ਜਿਸ ਤਰੀਕੇ ਨਾਲ ਬੀਤਦਾ, ਉਵੇਂ ਹੀ ਇਹਨਾਂ ਵੱਲੋਂ ਵੀ ਉਹ ਕੋਠੀ ਤਿਆਰ ਕੀਤੀ ਗਈ ਸੀ। ਹਾਲਾਂਕਿ ਪੁਲਿਸ ਪ੍ਰਸ਼ਾਸਨ ਨੂੰ ਲੈ ਕੇ ਤੇ ਅਧਿਕਾਰੀਆਂ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਜ਼ਰੂਰ ਖੜੇ ਹੁੰਦੇ ਨੇ ਕਿ ਜੇਕਰ ਐਨ ਆਰ ਆਈਜ਼ ਨੂੰ ਅਸੀਂ ਇਹ ਕਹਿੰਦੇ ਆ ਕਿ ਉਹ ਪੰਜਾਬ ਦੇ ਵਿੱਚ ਆ ਕੇ ਇਨਵੈਸਟਮੈਂਟ ਕਰਨ ਤੇ ਕਿਵੇਂ ਕਰਨਗੇ? ਸੋ ਇਸ ਪੂਰੇ ਮਾਮਲੇ ਨੂੰ ਲੈ ਕੇ ਜਦੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਦੀ ਪਤਨੀ ਗੁਰਪ੍ਰੀਤ ਗੁਰੀ ਦੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਦਾ ਪੱਖ ਜਾਣਿਆ ਗਿਆ, ਤਾਂ ਉਹਨਾਂ ਨੇ ਕੀ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ। ਜੀ ਮੈਡਮ ਜੀ।
ਹਾਂਜੀ, ਇਹ ਜਿਹੜੇ ਨਛੱਤਰ ਸਿੰਘ ਜੀ ਆ, ਜੋ ਇਹਨਾਂ ਨੇ ਮੇਰੇ ਤੇ ਇਲਜ਼ਾਮ ਲਾਇਆ, ਅੱਜ ਪ੍ਰੈਸ ਕਾਨਫਰੰਸ ਕੀਤੀ ਆ ਵੀ ਇਹਨੇ ਕਢਵਾਏ ਦੂਸਰੇ ਕੀ ਹੁੰਦੇ ਆ ਉਹ ਕਾਗਜ਼ ਵਗੈਰਾ, ਐਫੀਡੈਵਿਟ ਵਗੈਰਾ। ਪਹਿਲੀ ਗੱਲ ਤਾਂ ਜੋ ਅੱਜ ਕੱਲ੍ਹ ਕਾਨੂੰਨ ਆ, ਤੁਸੀਂ ਮੇਰੇ ਐਫੀਡੈਵਿਟ ਕਢਾ ਲਓਗੇ ਜਾਂ ਮੈਂ ਕਿਸੇ ਹੋਰ ਦੇ ਐਫੀਡੈਵਿਟ ਕਢਾ ਲੂੰਗੀ, ਉਹ ਪੂਰਾ ਹਾਜ਼ਰ ਜਦੋਂ ਬੰਦਾ ਉੱਥੇ ਮੌਜੂਦਾ ਹਾਜ਼ਰ ਹੁੰਦਾ ਉਦੋਂ ਐਫੀਡੈਵਿਟ ਨਿਕਲਦੇ ਆ। ਇਹਨਾਂ ਇਹਦੇ ਐਫੀਡੈਵਿਟ ਕਢਾਇਆ ਦੀਆਂ ਦੂਸਰੀ ਪਾਰਟੀ ਕੋਲ ਫੋਟੋਆਂ ਹੈਗੀਆਂ। ਇਹ ਅਸਲ 'ਚ ਸਾਰੀ ਕਰਤੂਤਾਂ ਦਾ ਮਾਲਕ ਇਹ ਬਜ਼ੁਰਗ ਆ। ਇਹਨੇ ਨਾ ਖੋਹ ਕੇ ਆਪਦੇ ਮੁੰਡੇ ਤੋਂ ਚੋਰੀ ਵਿਆਹ ਕਰਵਾਇਆ ਸੀਗਾ। ਇਹਦੇ ਮੁੰਡੇ ਨੂੰ ਲੱਗ ਗਿਆ ਪਤਾ, ਉਹ ਕਹਿੰਦਾ ਮੇਰੇ ਨਾਂ ਕਰਵਾ ਕੋਠੀ, ਇਹ ਕਹਿੰਦਾ ਮੈਂ ਨਹੀਂ ਕਰਵਾਉਣੀ। ਉਹ ਕਹਿੰਦਾ ਫਿਰ ਕੈਨੇਡਾ ਵਾਲਾ ਘਰ ਕਰਵਾ, ਉਹ ਕਹਿੰਦਾ ਮੈਂ ਨਹੀਂ ਕਰਵਾਉਂਦਾ। ਇਹਦੀ ਜਿਹੜੀ ਇਹਨੇ ਸਾਲ ਸਾਲ ਵੀ ਨਹੀਂ ਹੋਏ ਹੋਣਾ ਇਹਦੇ ਵਿਆਹ ਨੂੰ, ਬਜ਼ੁਰਗ ਦੇ ਨੂੰ, ਇਹਨੇ ਸਾਲ ਮਹੀਨੇ ਹੋਏ ਨੇ ਇਹਦੇ ਵਿਆਹ ਹੋਏ ਨੂੰ। ਉਹ ਜਨਾਨੀ ਇਹਦੀ ਨੂੰਹ ਕਹਿੰਦੀ ਵੀ ਮੈਂ ਨਹੀਂ ਇੱਥੇ ਰੱਖਣੀ ਜਿਹਦਾ ਇਹਨੇ ਵਿਆਹ ਕਰਵਾਇਆ।
ਜੀ।
ਜਨਾਨੀ ਕਹਿੰਦੀ ਵੀ ਮੈਂ ਤੇਰੀ ਨੂੰਹ ਕੋਲ ਨਹੀਂ ਰਹਿਣਾ, ਵੀ ਆਪਾਂ ਅਲੱਗ ਘਰ ਰਹਿਣਾ। ਇਹ ਬੁੜੇ ਨੇ ਆਪਦੇ ਮੁੰਡੇ ਤੋਂ ਚੋਰੀ ਡੀਡ ਕਰ ਲਈ ਕਿਸੇ ਪਾਰਟੀ ਨਾਲ ਵੀ ਮੈਂ ਮੇਰੀ ਕੋਠੀ ਲੈ ਲਓ, ਵੀ ਮੈਨੂੰ ਐਮਰਜੈਂਸੀ ਪੈਸੇ ਚਾਹੀਦੇ ਆ। ਤਾਂ ਉਹ ਡੀਡ ਕਰ ਲਈ। ਉਦੋਂ ਬਾਅਦ ਜਦੋਂ ਮੁੰਡੇ ਨੂੰ ਪਤਾ ਲੱਗ ਗਿਆ, ਉਹ ਫਿਰ ਇੰਡੀਆ ਆਇਆ, ਤਾਂ ਉਹਨੇ ਲੜ ਝਗੜ ਕੇ ਇਹ ਆਪਦੇ ਨਾਲ ਰਜਿਸਟਰੀ ਕਰਵਾ ਲਈ। ਬੁੜਾ ਇੰਨਾ ਚੁਸਤ ਨਿਕਲਿਆ ਵੀ ਮੁੰਡੇ ਨਾਲ ਰਜਿਸਟਰੀ ਕਰਵਾ ਗਿਆ ਤੇ ਉਧਰੋਂ ਉਹਦੇ ਪੈਸੇ ਲੱਗੇ ਕੈਨੇਡਾ ਭੱਜ ਗਿਆ। ਤੇ ਇਹ ਫਿਰ ਜੀ ਜਿਹੜੀ ਦੂਸਰੀ ਪਾਰਟੀ ਸੀਗੀ, ਉਹਨਾਂ ਨੇ ਇਹ ਬੁੜੇ ਦੇ ਉੱਤੇ ਕਰਤਾ ਜੀ ਕੇਸ ਵੀ ਸਾਨੂੰ ਜਾਂ ਤਾਂ ਸਾਡੇ ਪੈਸੇ ਵਾਪਸ ਕਰੋ ਜਾਂ ਰਜਿਸਟਰੀ ਕਰਵਾਓ। ਤਾਂ ਉਹ ਉਹਦੇ ਵਿੱਚ ਇਹ ਬੁੜਾ ਗਿਆ ਫਸ ਦੋਨੇ ਪਾਸੇ, ਝੂਠ ਤੂਫਾਨ ਬੋਲੀ ਜਾਂਦਾ, ਮੇਰਾ ਕਿਤੇ ਨਾ ਲੈਣ ਨਾ ਦੇਣ ਨਾ ਗੱਲ ਨਾ ਬਾਤ ਜੀ, ਭੈਣ ਬਣਾਈ ਸੀ ਜੀ, ਫਲਾਣਾ ਕੀਤਾ ਸੀ, what is the rubbish talk ਕਰੀ ਜਾਂਦਾ ਨਾ। ਚਲੋ ਉਹ ਤਾਂ ਮੈਂ ਸਾਡੇ ਮੌਜੂਦਾ ਜਿਹੜੇ ਹੈਗੇ ਨੇ ਸਿਟੀ ਇੰਚਾਰਜ, ਉਹਨਾਂ ਨਾਲ ਮੈਂ ਗੱਲ ਕੀਤੀ ਆ ਤੇ ਉਹਨਾਂ ਨੇ ਇਹਨੂੰ ਰੁਕਾ ਵੀ ਭੇਜਤਾ ਵੀ ਥਾਣੇ ਆਓ ਤੇ ਜਿਹੜੀ ਤੂੰ ਧਮਕੀ ਦਿੱਤੀ ਆ ਵੀ ਮੈਂ ਅੱਗ ਲਾ ਕੇ ਮਰੂੰਗਾ ਜਾਂ ਕੁਛ ਹੋਰ ਮੇਰੇ ਤੇ ਨੇ ਬਲੇਮ ਕੀਤੇ ਵੀ ਉਹ ਸਾਬਤ ਕਰਨ ਵੀ, ਨਹੀਂ ਤਾਂ ਫਿਰ ਤੇਰੇ ਤੇ ਅਸੀਂ ਕਾਰਵਾਈ ਕਰਾਂਗੇ। ਇਹ ਇਹ ਨਾ ਇੰਨਾ ਮਤਲਬ ਇਹ ਜਿਹੜਾ ਬਜ਼ੁਰਗ ਹੈਗਾ, ਇੰਨਾ ਪਾਗਲ ਬੁੜਾ ਹੈਗਾ, ਇੰਨਾ ਝੂਠਾ ਬੁੜਾ ਹੈਗਾ, ਇਹਨੇ ਚੋਰੀ ਦੱਸਿਆ ਤੱਕ ਵੀ ਨਹੀਂ ਵੀ ਮੈਂ ਵਿਆਹ ਕਰਵਾ ਲਿਆ।
ਹੋਰ ਤੁਸੀਂ ਦੱਸੋ?
ਨਹੀਂ ਮੈਡਮ, ਤੁਹਾਡਾ ਕੀ ਲਿੰਕ ਹੈਗਾ ਇਹਨਾਂ ਨਾਲ? ਤੁਹਾਨੂੰ ਇਹ ਕਹਿੰਦੇ ਵੀ ਬੇਟੀ ਬਣਾਇਆ ਹੋਇਆ ਉਹਨਾਂ ਨੇ, ਉਹਨਾਂ ਦਾ ਬੇਟਾ, ਬੇਟੇ ਨੂੰ ਤੁਸੀਂ ਰੱਖੜੀ ਬੰਨ੍ਹਦੇ ਹੋ।
ਬਿਲਕੁਲ, ਇਹਦੇ ਬੇਟੇ ਦੇ ਮੈਂ ਫੇਵਰ 'ਚ ਹਾਂ। ਇਹਦੇ ਬੇਟੇ ਦੀ ਵਿਚਾਰੇ ਦੀ ਕੋਈ ਗਲਤੀ ਨਹੀਂ ਹੈਗੀ, ਉਹ ਤਾਂ ਦੋਨੇ ਪਾਸਿਓਂ ਮਾਰਿਆ ਗਿਆ ਕਿਉਂਕਿ ਇਹਨੇ ਚੋਰੀ ਵਿਆਹ ਕਰਵਾਇਆ, ਉਹਦੇ ਨਾਂ ਤੇ ਨਾ ਤਾਂ ਇਹਨੇ ਉਹ ਕਰਵਾ ਘਰ ਕਰਵਾਇਆ ਨਾ ਆਹ ਕਰਵਾਇਆ। ਮੈਂ ਇਹਦੇ ਬੇਟੇ ਦੇ ਹੱਕ ਦੇ ਵਿੱਚ ਹਾਂ। ਉਹ ਤਾਂ ਵਿਚਾਰਾ ਮਾਂਜਿਆ ਗਿਆ ਬੁੜੇ ਦੀਆਂ ਕਰਤੂਤਾਂ ਦੀ ਵਜ੍ਹਾ ਕਰਕੇ ਮਾਂਜਿਆ ਗਿਆ। ਮੈਂ ਬੇਟੇ ਦੇ ਹੱਕ ਦੇ ਵਿੱਚ ਹਾਂ, ਬਟ ਇਹ ਜੋ ਗੱਲ ਕਰ ਰਿਹਾ ਵੀ ਆ ਇੱਦਾਂ ਨਹੀਂ ਉੱਦਾਂ ਨਹੀਂ, ਇਹ ਜਿਹੜੀ ਵੀਡੀਓਜ਼ ਦੀ ਗੱਲ ਕਰ ਰਹੇ ਨਾ, ਕਹਿੰਦਾ ਮੇਰੇ ਆਪਦੀ ਘਰ ਵਾਲੀ ਨਾਲ ਆ, ਉਹ ਸ਼ਰੇਆਮ ਨਾ ਉਹ ਚਿਹਰਾ ਦਿਖ ਰਿਹਾ ਵੀ ਇਹਦੀ ਘਰ ਵਾਲੀ ਨਹੀਂ ਹੈਗੀ, ਉਹ ਆਵਾਜ਼ ਵੀ ਕਿਸੇ ਹੋਰ ਦੀ ਆ। ਜਿਹੜੀ ਇਹਦੀ ਘਰ ਵਾਲੀ ਨਾਲ ਇੱਕ ਹਰਕਤ ਕਰਦੇ ਜ਼ਰੂਰ ਸੀਸੀਟੀਵੀ ਕੈਮਰੇ 'ਚ ਉਹਨੂੰ ਦਿਖਾਈ ਹੋਈ ਆ। ਮੈਂ ਰਿਪੋਰਟਰਾਂ ਨੇ ਸਾਰੀਆਂ ਵੀਡੀਓਜ਼ ਇਹਨੂੰ ਸ਼ੋਅ ਨਹੀਂ ਕੀਤੀਆਂ, ਸਿਰਫ ਇੱਕ ਦੀ ਸ਼ੋਅ ਕੀਤੀ ਹੈ। ਪੰਜ ਛੇ ਵੀਡੀਓ ਨੇ, ਉਹ ਪੰਜ ਛੇ ਵੀਡੀਓ ਦੇ ਵਿੱਚ ਇਹਦੀਆਂ ਕਰਤੂਤਾਂ ਸਾਫ਼ ਨਜ਼ਰ ਆ ਰਹੀਆਂ ਵੀ ਇਹ ਕਿਸ ਕਰੈਕਟਰ ਦਾ ਬੰਦਾ ਹੈ।
ਠੀਕ ਹੈ ਮੈਡਮ, ਪਰ ਤੁਹਾਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਵੀ ਤੁਸੀਂ ਕਹਿੰਦੇ ਹੋ ਵੀ ਮੇਰਾ ਕੋਈ ਲੈਣਾ ਦੇਣਾ ਨਹੀਂ ਹੈ ਇਸ ਪੂਰੇ ਮਾਮਲੇ 'ਚ?
ਮੈਨੂੰ ਪ੍ਰਹਲਾਦ, ਮੈਨੂੰ ਇਸ ਲਈ ਟਾਰਗੇਟ ਕੀਤਾ ਜਾ ਰਿਹਾ ਹੈ ਕਿਉਂਕਿ ਮੈਂ MLA ਦੀ ਵਾਈਫ ਹਾਂ, ਉਹ ਵੀ ਆਮ ਆਦਮੀ ਪਾਰਟੀ ਦੀ। ਵੀ ਕੁਛ ਕਿਉਂਕਿ ਐਸ ਐਚ ਓ ਸਰ ਨੇ ਇੰਟਰਟੇਨ ਨਹੀਂ ਕੀਤਾ, ਡੀ ਐਸ ਪੀ ਸਰ ਨੇ ਨਹੀਂ ਕੀਤਾ, ਫਿਰ ਉਹ ਲੋਕਲ MLA ਕੋਲ ਗਏ, ਉਹਨਾਂ ਨੇ ਜਦੋਂ ਕਾਗਜ਼ ਪੱਤਰ ਦੇਖੇ ਵੀ ਤੁਸੀਂ ਅਕਾਊਂਟਾਂ 'ਚ ਤਾਂ ਤੁਸੀਂ ਪੈਸੇ ਪਵਾਈ ਫਿਰਦੇ ਹੋ, ਇੱਕ ਨੰਬਰ 'ਚ ਸਾਰਾ ਕੁਛ, ਵੀ ਤੁਸੀਂ ਰੌਲਾ ਕਿਵੇਂ ਪਾ ਸਕਦੇ ਹੋ? ਤਾਂ ਫਿਰ ਇਹਨੇ ਆਹ ਪਤਾ ਨਹੀਂ ਕਿਹਨੇ ਨੂੰ ਵਿਚਾਰੇ ਨੂੰ ਸਲਾਹ ਦੇਤੀ ਮਾੜੇ ਟਾਈਮ ਵੀ ਤੂੰ ਪ੍ਰੈਸ ਕਾਨਫਰੰਸ ਕਰਦੇ ਬਿਨਾਂ ਕਿਸੇ ਪ੍ਰੂਫ ਤੋਂ। ਇਹਨੇ ਤੁਹਾਨੂੰ ਪ੍ਰੂਫ ਕੀਤਾ ਵੀ ਆਹ ਗੁਰੀ ਨੇ ਫਲਾਣੇ ਤੋਂ ਕਢਵਾਈ? ਤੁਹਾਨੂੰ ਕੋਈ ਵੀਡੀਓ ਪੇਸ਼ ਕੀਤੀ ਹੋਣੀ ਹੈ ਮੇਰੀ, ਤੁਹਾਨੂੰ ਕੋਈ ਗਵਾਹ ਪੇਸ਼ ਕੀਤਾ ਹੋਣਾ?
ਉਹ ਉਹਨਾਂ ਨੇ ਤਾਂ ਇਹ ਕਿਹਾ ਵੀ ਤੁਸੀਂ ਗੁੰਡੇ ਜਿਹੜੇ ਹੈਗੇ ਨੇ ਉੱਥੇ ਲੋਕਲ ਉੱਥੋਂ ਦੇ ਰੱਖੇ ਹੋਏ ਨੇ, ਉਹ ਬੰਦੇ ਜਿਹੜੇ ਹੈਗੇ ਨੇ ਉਹ ਕੋਠੀ ਦੇ ਵਿੱਚ ਨੇ ਤਾਂ ਉਹ ਅੰਦਰ ਨੇ, ਤੁਹਾਨੂੰ ਉਹਨਾਂ ਨੂੰ ਜਾਣ ਨਹੀਂ ਦਿੰਦੇ, ਕੁਛ ਐਵੇਂ ਕਰਕੇ ਸਮਥਿੰਗ।
ਉਹ ਇਹਨਾਂ ਨੇ ਕੋਈ ਪ੍ਰੂਫ ਦਿੱਤਾ ਤੁਹਾਨੂੰ, ਕੋਈ ਸਾਬਤ ਕੀਤਾ ਵੀ ਉੱਥੇ ਗੁੰਡੇ ਰਹਿੰਦੇ ਨੇ ਜਾਂ ਇਹ ਅੰਦਰ ਨਹੀਂ ਵੜ ਸਕਦਾ? ਕੋਈ ਪ੍ਰੂਫ ਕੀਤਾ ਇਹਨਾਂ ਨੇ?
ਹੂੰ।
ਇਹਨਾਂ ਨੇ ਗੱਲ ਹੋਰ ਵੀ ਕਹੀ ਆ, ਕਹਿੰਦੇ ਮੈਨੂੰ ਉਹਨੇ ਫੋਨ ਕੀਤਾ, ਮੈਂ ਤੇਰੇ ਗੋਲੀ ਮਾਰੂ। ਲੈ ਇਹੀ ਸਾਬਤ ਕਰ ਦੇਵੇ ਵੀ ਮੈਂ ਇਹਨੂੰ ਜਦ ਦਾ ਇਹ ਇੰਡੀਆ ਆਇਆ ਵੀ ਮੈਂ ਕੋਈ ਵੀ ਇਹਨੂੰ ਕੰਟੈਕਟ ਕੀਤਾ ਹੋਵੇ ਜਾਂ ਫੋਨ ਕੀਤਾ ਹੋਵੇ। ਹੋਰ ਦੱਸੋ। ਐਡਾ
ਫਿਲਹਾਲ ਉਹਨਾਂ ਉਸ ਕੋਠੀ ਦੇ ਵਿੱਚ ਤੁਸੀਂ ਰਹਿ ਰਹੇ ਹੋ ਕਿ ਨਹੀਂ ਰਹਿ ਰਹੇ ਜੀ?
ਨਹੀਂ ਜੀ, ਮੈਂ ਕੋਠੀ ਦੇ ਵਿੱਚ ਦੇਖੋ ਜਿਹੜੇ ਫਰਵਰੀ ਦੀ ਕੋਠੀ ਦੇ ਵਿੱਚ ਹਰਜੀਤ ਸਿੰਘ ਜੀ ਰਹਿ ਰਹੇ ਨੇ ਇੱਥੇ, ਉਹਨਾਂ ਦੀ ਫੈਮਿਲੀ ਰਹਿ ਰਹੀ ਆ, ਤੇ ਮੈਂ ਵੀ ਵਿੱਚ ਆਉਣੀ ਜਾਂਦੀ ਹਾਂ ਹਾਲ ਚਾਲ, ਕਿਉਂਕਿ ਮੇਰਾ ਵੀ ਉਹਨਾਂ ਨਾਲ ਰਿਲੇਸ਼ਨ ਆ, ਜਾਣ ਪਛਾਣ ਆ।
ਹੂੰ। ਹੂੰ।
ਉਹ ਕਹਿੰਦੇ ਵੀ ਇੱਥੇ ਕੋਠੀ ਸੁੰਨੀ ਨਹੀਂ ਛੱਡਣੀ ਕਿਉਂਕਿ ਇਹ ਬਾਰ ਬਾਰ ਆ ਕੇ ਇੱਥੇ ਹਮਲਾ ਕਰਦੇ ਆ, ਕਦੇ ਲੋਕ ਲਾ ਜਾਂਦੇ ਆ, ਕਦੇ ਕੁਛ ਕਰਦੇ ਆ, ਕਦੇ ਇਹ ਰੋੜਿਆਂ ਦੇ ਵਿੱਚ ਮੈਸੇਜ ਛੱਡ ਲੈ ਕੇ ਉੱਤੋਂ ਦੀ ਬੜਾ ਘਾਹ ਕੇ ਮਾਰਦੇ ਆ, ਬਹੁਤ ਕੁਛ ਕਰ ਰਿਹਾ ਜੀ ਇਹ। ਇਹ ਸਾਰਾ ਕੁਛ ਇਹਦੀ ਕਰਤੂਤਾਂ ਝੂਠਾ ਹੈ, ਇੱਕ ਨੰਬਰ ਦਾ ਝੂਠਾ ਹੈ ਇਹ ਬੁੜਾ, ਇੱਕ ਨੰਬਰ ਦਾ।
ਹੂੰ। ਅੱਛਾ, ਤੇ ਤੁਸੀਂ ਫਿਰ ਜੇ ਤੁਹਾਡੇ ਖਿਲਾਫ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਤੁਸੀਂ ਤਾਂ ਹੁਣ ਚਲੋ ਤੁਹਾਡੇ ਨਾਲ ਕਮਿਊਨੀਕੇਟ ਹੋ ਗਿਆ, ਤੇ ਇਹਦੇ ਤੇ ਕੀ ਕਹਿਣਾ ਕੀ ਚਾਹੋਗੇ ਵੀ ਮਤਲਬ ਤੁਹਾਨੂੰ ਤਾਂ ਟਾਰਗੇਟ ਕੀਤਾ ਜਾ MLA ਦੀ ਪਤਨੀ ਹੋ।
ਮੈਂ ਜੀ ਮੈਨੂੰ ਮੈਨੂੰ ਮੈਂ ਕੁਛ ਨਹੀਂ ਕਹਿਣਾ ਚਾਹੁੰਦੀ। ਮੈਨੂੰ ਬਸ ਇਹਦੇ ਇੱਕ ਮੁੰਡੇ ਪ੍ਰਤੀ ਮੈਨੂੰ ਬਹੁਤ ਅਫਸੋਸ ਆ ਤੇ ਮੈਂ ਵਿਚਾਰੇ ਨੂੰ ਕੁਛ ਕਹਿ ਨਹੀਂ ਸਕਦੀ। ਉਹ ਇੱਕ ਵਿਚਾਰਾ ਬਣਾਤਾ ਇਹਨੇ ਆਪਦਾ ਮੁੰਡਾ ਆਪਦੀਆਂ ਕਰਤੂਤਾਂ ਦੀ ਵਜ੍ਹਾ ਕਰਕੇ। ਇਹਨੂੰ ਬਜ਼ੁਰਗ ਨੂੰ ਮੈਂ ਕਹਿਣਾ ਕੁਛ ਨਹੀਂ, ਕਿਉਂਕਿ ਇਹ ਡਿਜ਼ਰਵ ਹੀ ਨਹੀਂ ਕਰਦਾ ਮੈਂ ਇਹਨੂੰ ਕੁਛ ਕਵਾਂ। ਅਦਾਲਤਾਂ ਦੇ ਵਿੱਚ ਪ੍ਰੂਫ ਚੱਲਦੇ ਆ, ਉੱਥੇ ਗੱਲਾਂ ਬਾਤਾਂ ਤਾਂ ਸਿੱਠਣੀਆਂ ਤਾਂ ਚੱਲਦੀਆਂ ਨੇ। ਜੋ ਇਹ ਬਕਵਾਸ ਅੱਜ ਇਹਨੇ ਇੱਥੇ ਕੀਤਾ, ਉਹ ਕੋਈ ਮਤਲਬ ਨਹੀਂ, ਕੋਈ ਪ੍ਰੂਫ ਨਹੀਂ, ਕੋਈ ਸਬੂਤ ਨਹੀਂ, ਐਵੇਂ ਬਿਨਾਂ ਮਤਲਬ ਤੋਂ ਮਗਜ ਮਾਰ ਕੇ ਆ ਗਿਆ ਉੱਥੇ।
ਠੀਕ ਹੈ ਜੀ, ਠੀਕ ਹੈ, ਓਕੇ, ਧੰਨਵਾਦ।
ਓਕੇ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸੋ N R I ਵੱਲੋਂ ਲਗਾਏ ਗਏ ਪਠਾਨ ਮਾਜਰਾ ਦੀ ਪਤਨੀ ਦੇ ਉੱਪਰ ਇਲਜ਼ਾਮਾਂ ਤੋਂ ਬਾਅਦ ਪਠਾਨ ਮਾਜਰਾ ਦੀ ਪਤਨੀ ਨੇ ਮੀਡੀਆ ਦੇ ਸਾਹਮਣੇ ਆ ਕੇ ਖੁਦ ਆਪਣਾ ਪੱਖ ਰੱਖਿਆ। ਅਜਿਹੇ ਦੇ ਵਿੱਚ ਹੁਣ ਅਧਿਕਾਰੀਆਂ ਨੂੰ ਵੀ ਚਾਹੀਦਾ ਹੈ ਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਪਾਰਦਰਸ਼ੀ ਤਰੀਕੇ ਦੇ ਨਾਲ ਜਾਂਚ ਕੀਤੀ ਜਾਵੇ ਅਤੇ ਜੋ ਦੋਸ਼ੀ ਹੈ ਉਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਫਿਲਹਾਲ ਦੇ ਲਈ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ Daily India News ਦੇ ਨਾਲ। ਧੰਨਵਾਦ।